ਦੇਖੋ, ਇਹ ਸ਼ਿੰਗਾਰ ਨਹੀਂ ਹੈ, ਸਾਕਸ਼ਾਤ ਮਹਾਦੇਵ ਖੁਦ ਬਿਰਾਜਮਾਨ।
ਜੀ।
ਸ਼ਿੰਗਾਰ ਤੇ ਦੁਨੀਆ ਦੇਖ ਕੇ ਕਰਦੀ ਹੈ। ਮੋਬਾਈਲ 'ਚ ਇਹ ਰੂਪ ਬਣਿਆ, ਅੱਜ ਇਹ ਕਾਪੀ ਕੀਤਾ, ਬਣਾ ਲਿਆ।
ਹਾਂਜੀ।
ਠੀਕ ਹੈ ਜੀ, ਇਹ ਕਾਪੀ ਨਹੀਂ ਹੈ, ਸਾਕਸ਼ਾਤ ਹੈ।
ਹਾਂਜੀ।
ਠੀਕ ਹੈ, ਹਾਲੇ ਤੁਹਾਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਬਾਬਾ ਨੇ ਕਿਸ ਰੂਪ 'ਚ ਆਉਣਾ। ਮੈਂ ਜਿੱਥੇ ਮਰਜ਼ੀ ਬੈਠਾ, ਭੋਲੇ ਸ਼ੰਕਰ ਮੈਨੂੰ ਆਪਣੇ ਦਰਬਾਰ 'ਚ ਬੁਲਾ ਲੈਣਾ ਸੋਮਵਾਰ। ਅੱਗੇ ਪਿੱਛੇ ਫ੍ਰੀ ਹੋਇਆ, ਚੱਲ ਪਈ ਅੱਜ ਇੱਥੇ ਜਾਣਾ। ਜਦੋਂ ਮੈਂ 5th class ਪੜ੍ਹਦਾ ਹੁੰਦਾ ਸਕੂਲ ਦੇ ਵਿੱਚ, ਤੇ ਮੈਨੂੰ ਕਲਾਸ ਦੇ ਮੇਰੇ ਟੀਚਰ, ਜਿਹੜੇ ਡਰਾਇੰਗ ਟੀਚਰ ਸੀ, ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਮਨੂ ਚਾਵਲਾ ਆਪ ਸਬਸੇ ਕਹਿਣਾ ਪੂਅਰ ਹੋ, कहना मतलब सबसे आप कहना मतलब बिल्कुल बैड हो, आपको कहना मतलब ड्राइंग में बिल्कुल जीरो है। ਉਹ ਮੈਡਮ ਮੁਝੇ ਡਰਾਇੰਗ ਬਣਾਉਣ ਨੂੰ ਸੀ ਦੇਖ ਕੇ, ਤਾਂ ਵੀ ਨਹੀਂ ਮੇਰੇ ਕੋਲ ਬਣਦੀ ਸੀ।
ਹੂੰ।
ਅੱਜ ਭੋਲੇ ਸ਼ੰਕਰ ਨੇ ਇਹਦਾ ਬਿਨਾਂ ਦੇਖੇ ਆਪਣਾ ਰੂਪ ਤਿਆਰ ਕਰਵਾ ਰਿਹਾ, ਬਿਨਾਂ ਦੇਖੇ ਹੋ ਰਿਹਾ। ਇਹ ਸ਼ਿੰਗਾਰ ਨਹੀਂ, ਸਾਕਸ਼ਾਤ ਵਿਰਾਜਮਾਨ ਹੋ ਰਿਹਾ।
ਹਾਂਜੀ।
ਹੌਲੀ ਹੌਲੀ ਕਰਦੇ ਕਰਦੇ ਬਾਬੇ ਨੇ ਕਿਸ ਰੂਪ ਚ ਆਉਣਾ ਮੈਨੂੰ ਨਹੀਂ ਪਤਾ। ਜੇ Shiv ਜਿੰਦੇ ਤੇ ਹੱਥ ਰੱਖ ਦਵੇ, ਉਹਨੂੰ ਕੋਈ ਨੀਚੇ ਗੇਰ ਨਹੀਂ ਸਕਦਾ।
ਹਾਂਜੀ।
ਤੇ ਇਸ ਕਰਕੇ Shiv ਦੇ ਅੱਗੇ ਝੁਕੋ, ਕਿਸੇ ਹੋਰ ਦੇ ਅੱਗੇ ਝੁਕਣ ਦੀ ਲੋੜ ਨਹੀਂ। ਮੇਰੀ ਭੋਲੇ ਸ਼ੰਕਰ ਦੇ ਨਾਲ ਯਾਰੀ ਵੀ ਹੈ ਤੇ ਰਿਸ਼ਤੇਦਾਰੀ ਵੀ ਹੈ, ਸਮਝੇ?
ਹੂੰ। ਹੂੰ। ਹੂੰ।
ਪਿਓ ਵੀ ਹੈ ਤੇ ਮੇਰਾ ਯਾਰ ਵੀ, ਮੇਰਾ ਅਰਾਧਿਆ ਵੀ, ਸਭ ਕੁਝ ਹੈ।
ਹੂੰ। ਹੂੰ।
ਮੈਂ ਸਭ ਕੁਝ ਇਹਨੂੰ ਮੰਨਿਆ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ।
ਤਰੀਕੇ ਨਾਲ ਮਨੂ ਜੀ ਨੇ ਦੱਸਿਆ ਕਿ ਜਦੋਂ ਉਹਨਾਂ ਦੀ ਪੂਰੇ ਸ਼ਿੰਗਾਰ ਜੋ ਕੰਪਲੀਟ ਹੋ ਜਾਂਦਾ, ਪੂਰਾ ਹੋ ਜਾਂਦਾ ਵਾ, ਉਹ 3D farm ਦੇ ਵਿੱਚ ਆ ਜਾਂਦਾ ਕਿ ਤੁਸੀਂ ਜਿੱਥੋਂ ਮਰਜ਼ੀ ਦੇਖੋ, ਐਦਾਂ ਦਾ ਹੀ ਲੱਗੇਗਾ ਕਿ ਉਹ ਤੁਹਾਨੂੰ ਹੀ ਦੇਖ ਰਹੇ ਨੇ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Prime TV ਤੇ ਮੈਂ ਹਾਂ ਅਦਿਤੀ। ਅੱਜ ਅਸੀਂ ਆਏ ਹਾਂ ਗਊਸ਼ਾਲਾ ਦੇ ਵਿੱਚ ਪ੍ਰਾਚੀਨ Shiv ਮੰਦਿਰ ਦੇ ਅੰਦਰ, ਜਿੱਥੇ Shiv ਪੁੱਤਰ Shiv ਨੰਦੀ ਜੋ ਨੇ ਅੱਜ Shiv ਮੰਦਿਰ ਦੇ ਵਿੱਚ ਸ਼ਿਵਲਿੰਗ ਜੀ ਦਾ ਜੋ ਹੈ ਉਹ ਸ਼ਿੰਗਾਰ ਕਰ ਰਹੇ ਨੇ।
Shiv
ਤੁਸੀਂ ਉਹ ਸ਼ਿੰਗਾਰ ਕਰਦੇ ਹੋਏ ਉਹਨਾਂ ਨੂੰ ਦੇਖ ਸਕਦੇ ਹੋ ਤੇ ਗੱਲਬਾਤ ਕਰਦੇ ਹਾਂ ਕਿ ਇਹ ਸ਼ਿੰਗਾਰ ਜਿਹੜਾ ਉਹ ਕਦੋਂ ਤੋਂ ਕਰਦੇ ਆ ਰਹੇ ਹੋ, ਕਿ ਉਹਨਾਂ ਦੇ ਮਨ ਦੇ ਵਿੱਚ ਏਦਾਂ ਦਾ ਕਿੱਦਾਂ ਆਇਆ ਕਿ Shiv ਦਾ ਸ਼ਿੰਗਾਰ ਕੀਤਾ ਜਾਵੇ ਔਰ ਬਿਨਾਂ ਦੇਖੇ ਇਹ ਉਹਨਾਂ ਦੇ ਸ਼ਿੰਗਾਰ ਨੂੰ ਕਿਵੇਂ ਉਹ ਸਫਲ ਬਣਾਉਂਦੇ ਨੇ, ਕਿੱਦਾਂ ਕਿ ਉਹਨਾਂ ਨੂੰ ਸਾਕਾਰ ਰੂਪ ਦਿੰਦੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਨਮਸਕਾਰ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ ਜੀ।
ਹਾਂਜੀ, ਸੋ ਬਾਬਾ ਜੀ, ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡਾ ਇੱਕ ਨਾਮ ਜਿਹੜਾ ਹੈ Shiv ਪੁੱਤਰ Shiv ਨੰਦੀ ਦਾਸ Shiv ਨੰਦੀ ਸ਼੍ਰੀ ਸ਼੍ਰੀ 108 ਮੰਡਲੇਸ਼ਵਰ, ਇਹ ਨਾਮ ਕਿੱਦਾਂ ਪਿਆ, ਉਹਦਾ ਅਰਥ ਕੀ ਹੈ ਔਰ ਇੰਨਾ ਲੰਬਾ ਨਾਮ ਕਿਵੇਂ ਕੋਈ ਕੀ ਯਾਦ ਰੱਖਦੇ ਨੇ, ਇਹ ਸਾਰੀ ਚੀਜ਼ਾਂ ਜਾਣਨਾ ਚਾਹਾਂਗੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰਾ ਨਾਮ ਮਨੂ ਚਾਵਲਾ, ਠੀਕ ਹੈ ਜੀ।
ਹਾਂਜੀ
ਮੇਰੇ ਘਰਦਿਆਂ ਨੇ ਮੇਰਾ ਨਾਮ ਪਾਇਆ ਮਨੂ ਚਾਵਲਾ, ਠੀਕ ਹੈ ਜੀ।
ਹਾਂਜੀ,
ਤੇ ਮਹਾਦੇਵ ਨੇ ਮੇਰਾ ਨਾਮ ਪਾਇਆ ਮਹਾਕਾਲ ਕਾ ਸੇਵਕ, ਠੀਕ ਹੈ ਜੀ।
ਠੀਕ ਹੈ।
ਤੇ 2023 ਤੱਕ ਮੇਰਾ ਨਾਮ ਮਨੂ ਚਾਵਲਾ ਤੋਂ ਮਹਾਕਾਲ ਦਾ ਸੇਵਕ ਚੱਲਦਾ ਰਿਹਾ, ਠੀਕ ਹੈ।
ਹਾਂਜੀ।
ਸੇਵਕ ਦਾ ਮਤਲਬ ਦਾਸ, ਠੀਕ ਹੈ।
ਹੂੰ
ਤੇ ਉਸ ਤੋਂ ਬਾਅਦ ਭੋਲੇ ਸ਼ੰਕਰ ਜੀ ਨੇ ਕਿਰਪਾ ਬਖਸ਼ੀ, ਇਸ ਦਾਸ ਨੂੰ ਮਨੂ ਚਾਵਲਾ ਤੋਂ ਸ਼ਿਵਨੰਦੀ ਦਾਸ ਬਣਾਤਾ, ਸ਼ਿਵਨੰਦੀ ਬਣਾਇਆ।
ਹਾਂਜੀ
ਸ਼ਿਵਨੰਦੀ ਦੇ ਨਾਲ ਮਹਾਦੇਵ ਨੇ ਇੱਕ ਪਦਵੀ ਪ੍ਰਦਾਨ ਕੀਤੀ, ਸ਼੍ਰੀ ਸ਼੍ਰੀ 108 ਮੰਡੇਸ਼ਵਰ Shiv ਦਾ ਨੰਦੀ, ਸ਼ਿਵਨੰਦੀ, Shiv ਕਾ ਨੰਦੀ ਸੀ, ਸ਼ਿਵਨੰਦੀ ਹੋ ਗਿਆ।
ਹਾਂਜੀ। ਹੂੰ ਜੀ। ਹਾਂਜੀ
ਸ਼ਿਵਨੰਦੀ ਦੇ ਨਾਲ ਨਾਲ ਮਹਾਦੇਵ ਨੇ Shiv ਪੁੱਤਰ, ਉਸ ਤੋਂ ਬਾਅਦ ਸ਼ਿਵਨੰਦੀ ਦੇ ਨਾਲ ਲਾਤਾ ਸ਼ਿਵਦਾਸ, ਸ਼ਿਵਨੰਦੀ ਦਾਸ, ਦਾਸ ਵੀ ਬਣਾ ਲਿਆ, Shiv ਪੁੱਤਰ ਵੀ ਬਣਾ ਲਿਆ।
ਹਾਂਜੀ।
ਉਹ ਕਹਿੰਦਾ ਤੂੰ ਮੇਰਾ ਦਾਸ ਵੀ ਹੈ ਤੇ ਪੁੱਤਰ ਵੀ ਹੈ। ਦੇਖੋ ਮਹਾਦੇਵ ਦੀ ਹੁਕਮ ਆਇਆ ਤੇ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਜਿਨ੍ਹਾਂ ਦੀ ਉਜੈਨ ਦੇ ਸ਼ਿਵਲਿੰਗ ਦੇ ਵਿੱਚ, ਜਿਹਦਾ ਹੁਣ ਇਹ ਸ਼ਿਵਲਿੰਗ ਹੈ, ਉਜੈਨ ਦੇ ਵਿੱਚ ਜਿਹੜਾ ਸ਼ਿਵਲਿੰਗ ਹੈ ਸਾਕਸ਼ਾਤ ਜੋਤਿਲਿੰਗ, ਉਹ ਸਾਕਸ਼ਾਤ ਵਿਰਾਜਮਾਨ ਹੈ।
ਹੂੰ ਹੂੰ ਜੀ। ਹੂੰ ਹੂੰ
ਉਸ ਜੋਤਿਲਿੰਗ ਦੇ ਵਿੱਚ ਜਦੋਂ ਉਹਨਾਂ ਉੱਥੇ ਪੁਜਾਰੀ ਜਦੋਂ ਉਧਰ ਅਭਿਸ਼ੇਕ ਕਰ ਰਹੇ ਸੀ, ਜਦੋਂ ਉਹਨਾਂ ਨੇ ਭੰਗ ਦਾ ਅਭਿਸ਼ੇਕ ਕੀਤਾ ਤੇ ਆਟੋਮੈਟਿਕ ਇੱਕ ਆਕ੍ਰਿਤੀ ਆਈ।
ਹੂੰ
ਜਿਹੜੀ ਆਕ੍ਰਿਤੀ ਉਹ ਆਈ ਕਿ ਜੇ ਉਹਨਾਂ ਨੇ ਸਾਰਿਆਂ ਨੇ ਤਸਵੀਰਾਂ ਲਿੱਤੀਆਂ, ਵੀਡੀਓ ਬਣਾਈ ਤੇ ਬਾਅਦ ਵਿੱਚ ਉਹਨਾਂ ਵੈਰੀਫਾਈ ਹੋਈ ਤੇ ਉਹ ਮਹਾਕਾਲ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਦੀ ਆਕ੍ਰਿਤੀ ਦੇ ਨਾਲ ਅਟੈਚ, ਉਹਨਾਂ ਦੀ ਫੇਸ ਨਾਲ ਅਟੈਚ ਹੋਈ।
ਜੀ ਜੀ ਜੀ। ਹੂੰ ਹੂੰ
ਤੇ ਫਿਰ ਉਹਨਾਂ ਨੇ ਮੀਡੀਆ ਵਾਲਿਆਂ ਨੇ ਕੀ ਨਾਮ ਸੀ, ਸੋਮੀ ਮਹਾਕਾਲ ਜੀ ਜਿਹੜੇ ਬਾਬਾ ਜੀ ਹੈਗੇ, ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਤੇ ਉਹਨਾਂ ਦੀ ਜਿਹੜੀ ਆਕ੍ਰਿਤੀ ਆਈ ਤੇ ਉਹਨਾਂ ਨੇ ਪ੍ਰਮਾਣ ਦਿੱਤਾ ਕਿ ਮੈਂ ਇਸ ਧਰਤੀ ਲੋਕ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੈ।
ਹੂੰ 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 ਹੂੰ
ਦੇਖੋ ਪ੍ਰਮਾਤਮਾ ਇਨਸਾਨ ਦੇ ਰੂਪ ਦੇ ਵਿੱਚ ਹੀ ਆਉਣਾ ਹੈ ਕਿ ਦੇਖੋ ਪ੍ਰਮਾਤਮਾ ਕਿ ਸਾਧੂ ਰੂਪ ਚ ਆਉਣਾ ਹੈ, ਕਿ ਸਾਧਵੀ ਰੂਪ ਚ ਆਉਣਾ ਹੈ, ਅਘੋਰੀ ਰੂਪ ਚ ਆਉਣਾ ਹੈ, ਕਿਸੇ ਭਿਖਾਰੀ ਰੂਪ ਚ ਆਉਣਾ, ਕਿਸੇ ਨਾ ਕਿਸੇ ਰੂਪ ਚ ਆਉਣਾ ਹੀ ਆਉਣਾ ਹੈ।
ਜੀ।
ਉਹ ਤੁਹਾਡੀ ਅੱਖਾਂ ਚਾਹੀਦੀ ਪਛਾਣਨ ਵਾਲੀ। ਜਦੋਂ ਆਏ ਮੈਨੂੰ ਨਹੀਂ ਪਤਾ ਸੀ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਕੌਣ ਹੈ। ਜੇ ਉਹਨਾਂ ਨੇ ਮੇਰੇ ਸਾਡਾ ਮੇਲ ਹੋਇਆ, ਫੋਨ ਤੇ ਕੰਟੈਕਟ ਹੋਇਆ, ਜੇ ਗੱਲਬਾਤ ਹੋਈ, ਮੈਂ ਇੱਕ ਨਿਮੰਤਰਣ ਦਿੱਤਾ, ਪ੍ਰਭੂ ਤੁਸੀਂ ਆਉਣਾ ਹੈ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਤੇ ਤੁਸੀਂ ਆਓ ਭੋਲੇ ਸ਼ੰਕਰ ਦੇ Shiv ਬਾਬਾ ਦੇ ਵਿੱਚ। ਉਹਨਾਂ ਨੇ ਇੱਕੋ ਹੀ ਚੀਜ਼ ਕਿਹਾ, ਜੋ ਮਹਾਦੇਵ ਦਾ ਹੁਕਮ ਹੋਊਗਾ ਮੈਂ ਜ਼ਰੂਰ ਆਊਂਗਾ। ਮੈਂ ਕਿਹਾ ਠੀਕ ਹੈ। ਜਿੱਦਾਂ ਮੈਨੂੰ ਨਹੀਂ ਪਤਾ ਸੀ ਇੰਨੀ ਕੁ ਫਾਸਟ ਪ੍ਰਭੂ ਨੇ ਮੇਰੀ ਸੁਣ ਲੈਣੀ।
ਹੂੰ ਹੂੰ
ਮੰਨ ਲਓ ਮਹੀਨਾ ਡੇਢ ਮਹੀਨਾ ਪਹਿਲੇ ਗੱਲਬਾਤ ਹੋਈ ਹੈ ਨਿਮੰਤਰਣ, ਤੇ ਪ੍ਰਭੂ ਕਹਿੰਦੇ ਮੈਂ ਠੀਕ ਹੈ ਜ਼ਰੂਰ ਆਉਂਗਾ।
ਹੂੰ ਹੂੰ
ਮੈਨੂੰ ਨਹੀਂ ਪਤਾ ਸੀ ਮਾਲਕ ਨੇ ਹੁਕਮ ਮੇਰੀ ਬੇਨਤੀ ਕਬੂਲ ਕਰ ਲਈ।
ਹੂੰ
ਚਲੋ ਮੇਰੀ ਬੇਨਤੀ ਪ੍ਰਭੂ ਨੇ ਇੱਦਾਂ ਕਬੂਲ ਕੀਤੀ, ਉਹ ਕਹਿੰਦੇ ਠੀਕ ਹੈ ਜੀ ਪਹੁੰਚੋ। ਮੈਨੂੰ ਫੋਨ ਆ ਗਿਆ ਉਹਨਾਂ ਦਾ, ਠੀਕ ਹੈ, ਉਹਨਾਂ ਦੇ ਸੇਵਕ ਕੋਲੋਂ ਫੋਨ ਆ ਗਿਆ, ਕਹਿੰਦੇ ਮੈਂ ਆ ਰਿਹਾ। ਮੈਂ ਕਿਹਾ ਠੀਕ ਹੈ ਜੀ।
ਹੂੰ
ਪ੍ਰਭੂ ਨੇ ਆਂਦੇ ਸਾਰ ਪਹਿਲੇ ਉਹਨਾਂ ਨੇ ਫਿਰ ਉਸ ਤੋਂ ਪਹਿਲੇ ਮੈਨੂੰ ਕਿਹਾ ਜੀ ਜਿਹੜੀ ਸੇਵਾ ਉਹਨਾਂ ਨੇ ਸੇਵਾ ਤੋਂ ਪ੍ਰਸੰਨ ਹੋ ਕੇ ਮੈਨੂੰ ਬੁਲਾਇਆ ਬਕਾਇਦਾ। ਉਹਨਾਂ ਬੁਲਾ ਕੇ ਮੈਨੂੰ ਮੰਡੇਸ਼ਵਰ ਦੀ ਪਦਵੀ ਸ਼੍ਰੀ ਸ਼੍ਰੀ 108 ਸ਼ਿਵਨੰਦੀ ਦੀ ਪਦਵੀ ਪ੍ਰਦਾਨ ਕੀਤੀ।
ਹੂੰ
ਮੈਂ ਤਾਂ ਬੜਾ ਖੁਸ਼ ਹੋ ਗਿਆ।
ਹੂੰ
ਮੈਂ ਕਿਹਾ ਪ੍ਰਭੂ ਮੈਨੂੰ ਲੋੜ ਹੀ ਨਹੀਂ ਇਸ ਚੀਜ਼ ਦੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਨਹੀਂ, ਇਹ ਮਹਾਦੇਵ ਦਾ ਹੁਕਮ ਹੈ, ਠੀਕ ਹੈ, ਜੋ ਤੂੰ ਜਿਸ ਲਾਇਕ ਹੈਗਾ ਤੈਨੂੰ ਉਹੀ ਮਿਲਣਾ। ਮੈਂ ਕਿਹਾ ਮੈਂ ਤਾਂ ਕੁਛ ਕੀਤਾ ਨਹੀਂ, ਮੈਂ ਤਾਂ ਕੋਈ ਸਾਧਨਾ ਨਹੀਂ, ਕੋਈ ਕੁਛ ਨਹੀਂ। ਉਹ ਕਹਿੰਦੇ ਨਹੀਂ, ਜਿਹੜੀ ਪਰਮਾਤਮਾ ਨੇ ਹੁਕਮ ਲਾਇਆ ਉਹੀ ਚੀਜ਼ ਮਿਲਦੀ ਹੈ, ਜ਼ਰੂਰੀ ਨਹੀਂ ਹੁੰਦਾ ਤੁਸੀਂ ਇਹ ਵੀ ਤਪੱਸਿਆ।
ਜੀ
ਦੇਖੋ ਇਹ ਸ਼ਿੰਗਾਰ ਨਹੀਂ ਹੈ, ਸਾਕਸ਼ਾਤ ਮਹਾਦੇਵ ਖੁਦ ਬਿਰਾਜਮਾਨ।
ਜੀ
ਸ਼ਿੰਗਾਰ ਤੇ ਦੁਨੀਆ ਦੇਖ ਕੇ ਕਰਦੀ ਹੈ, ਮੋਬਾਈਲ 'ਚ ਇਹ ਰੂਪ ਬਣਿਆ, ਅੱਜ ਇਹ ਕਾਪੀ ਕੀਤਾ ਬਣਾ ਲਿਆ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਕਾਪੀ ਨਹੀਂ ਹੈ, ਸਾਕਸ਼ਾਤ ਹੈ, ਠੀਕ ਹੈ। ਹਾਲੇ ਤੁਹਾਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਬਾਬਾ ਨੇ ਕਿਸ ਰੂਪ 'ਚ ਆਉਣਾ, ਠੀਕ ਹੈ।
ਜੀ।
ਹਾਲੇ ਬੜੇ ਰੂਪ ਚੇਂਜ ਕਰਨੇ, ਕਿਉਂਕਿ ਜਿਹੜੇ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਆਏ, ਜੋ ਪਦਵੀ ਪ੍ਰਦਾਨ ਕੀਤੀ ਉਹਨਾਂ ਨੇ, ਠੀਕ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਹਿਣਾ ਮਤਲਬ ਸਾਰੀ ਦੁਨੀਆ ਦੇ ਵਿੱਚ ਐਲਾਨ ਕੀਤਾ ਕਿ ਸ਼ਿਵਨੰਦੀ ਨੂੰ ਮੈਂ ਬਖਸ਼ ਦਿੰਦਾ, ਠੀਕ ਹੈ, ਧੂਣ ਤੇ ਆ ਕੇ ਉਹਨਾਂ ਨੇ ਬਖਸ਼ ਵੀ ਦਿੱਤੀ, ਭਬੂਤੀ ਚੱਕ ਕੇ ਮਸਤਕ ਲਾ ਕੇ, ਠੀਕ ਹੈ, ਇੱਕ ਚੁਟਕੀ ਭਬੂਤੀ ਦਾ ਉਹਨਾਂ ਨੇ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਨੰਦੀ ਜਿਹਨੂੰ ਵੀ ਚੁਟਕੀ ਲਾਊਗਾ, ਇੱਕ ਚੁਟਕੀ ਭਬੂਤੀ ਕਿਸੇ ਨੂੰ ਵੀ ਦਊਗਾ ਔਰ ਮਸਤਕ ਤੇ ਝਾੜਾ ਕਰੂਗਾ, ਉਹਦਾ ਹਰ ਦੁੱਖ ਰੋਗ ਸਭ ਦੂਰ ਹੋਊਗਾ, ਠੀਕ ਹੈ।
ਹੂੰ ਹੂੰ
ਉਸ ਦਿਨ ਤੋਂ ਮੇਰਾ ਨਾਮ ਮਨੂ ਚਾਵਲਾ ਤੋਂ ਹਟ ਕੇ ਸ਼ਿਵਨੰਦੀ, ਠੀਕ ਹੈ, ਸ਼ਿਵਨੰਦੀ ਪਿਆ।
ਸ਼ਿਵਨੰਦੀ ਜੀ।
ਤੇ ਮਾਲਕ ਨੇ ਸ਼ਿਵਨੰਦੀ, ਦੇਖੋ ਮੈਨੂੰ ਐਡੇ ਲੰਬੇ ਨਾਮ ਦੀ ਲੋੜ ਨਹੀਂ ਹੈ, ਸ਼੍ਰੀ ਸ਼੍ਰੀ 108, ਠੀਕ ਹੈ, ਮੰਡੇਸ਼ਵਰ, ਠੀਕ ਹੈ, ਸ਼ਿਵਨੰਦੀ ਨਾ ਮਹਾਰਾਜ ਚਾਹੀਦਾ, ਮੈਨੂੰ ਦਾਸ ਚਾਹੀਦਾ, ਕਿਉਂਕਿ ਮੈਂ ਸ਼ੰਕਰ ਜੀ ਦਾ ਦਾਸ ਹਾਂ, ਮਹਾਕਾਲ ਜੀ ਦਾ ਦਾਸ ਹਾਂ।
ਮੰਡਲੇਸ਼ਵਰ ਜੀ।
ਮੈਂ ਛੋਟਾ ਬਣ ਕੇ ਖੁਸ਼ ਹਾਂ, ਵੱਡਾ ਬਣ ਕੇ ਖੁਸ਼ ਨਹੀਂ। ਮੈਂ ਕੀ ਲੈਣਾ, ਮੈਨੂੰ ਉੱਚੇ ਤਾਜ ਨਹੀਂ ਚਾਹੀਦੇ, ਮੈਨੂੰ ਉਹਨਾਂ ਦੇ ਚਰਨਾਂ ਦੇ, ਸਮਝੇ, ਮੈਂ ਤਾਜਾਂ ਦਾ ਮੁਹਤਾਜ ਨਹੀਂ ਹੈ, ਨਾ ਤਾਜ ਚਾਹੀਦੇ ਹੈ ਨਾ ਸਿੰਘਾਸਨ ਚਾਹੀਦੇ ਹੈ, ਮੈਂ ਉਹਨਾਂ ਚਰਨਾਂ 'ਚ ਹੀ ਖੁਸ਼ ਹਾਂ।
ਜੀ ਹਾਂਜੀ ਹਾਂਜੀ। ਜਿਨ੍ਹਾਂ ਨੂੰ Shiv ਦੀ ਸ਼ਰਨ ਮਿਲ ਗਈ।
ਦੇਖੋ ਦੁਨੀਆ ਭੱਜੀ ਫਿਰਦੀ ਹੈ ਕਿ ਮੇਰਾ ਬੜਾ ਨਾਮ ਹੋ, ਮੇਰਾ ਬੜਾ ਕਹਿੰਦਾ ਕਾਮ ਹੋ, ਮਗਰ ਚਲੋ ਮੇਰੀ ਗੱਲ ਨਹੀਂ ਸਮਝੇ, ਸਭ ਇੱਥੇ ਹੀ ਰਹਿ ਜਾਣਾ ਹੈ।
ਹਾਂਜੀ। ਦੁਨੀਆ ਦੇ ਵਿੱਚ ਰੁਤਬਾ ਹੋਵੇ, ਨਾਮ ਹੋਵੇ।
ਜਾਣਾ ਕੀ ਹੈ, ਉਹਦਾ ਪ੍ਰੇਮ, ਉਹਦੀ ਭਗਤੀ। ਦੇਖੋ ਪ੍ਰਭੂ ਵੱਡੇ ਨਾਲ ਨਹੀਂ ਮਿਲਦਾ, ਪ੍ਰਭੂ ਛੋਟੇ ਨਾਲ ਮਿਲਦਾ।
ਹੂੰ
ਪ੍ਰਭੂ ਨਾਲ ਲਿਪਟ ਕੇ ਮਿਲਣਾ ਹੈ, ਤੇ ਭੱਜ ਕੇ ਨਹੀਂ ਮਿਲਣਾ ਕਿ ਦੁਨੀਆ ਜਿੱਧਰ ਜਾ ਰਹੀ ਹੈ ਉੱਧਰ ਭੱਜੋ। ਹੁਣ ਮੰਨ ਲਓ ਅੱਜ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ ਸ਼ਿੰਗਾਰ ਤੋਂ ਹੀ ਮੈਨੂੰ ਦੁਨੀਆ ਪਛਾਣਦੀ ਸੀ, ਠੀਕ ਹੈ।
ਜੀ ਹਾਂਜੀ
ਅੱਜ ਭੋਲੇ ਸ਼ੰਕਰ ਨੇ ਨਵੀਂ ਪਛਾਣ ਬਣਾਤੀ ਧੁਨ ਤੋਂ, ਠੀਕ ਹੈ।
ਜੀ
ਧੁਨ ਦੇ ਬਾਬਾ ਬੈਠਾ, ਮੈਂ ਨਹੀਂ ਬੈਠਾ, ਕਰਮ ਵਾਲਾ ਵੀ ਉਹ, ਕਰਾਉਣ ਵਾਲਾ ਵੀ ਉਹ।
ਹੂੰ ਜੀ
ਇਹ ਤੂੰ ਸ਼ਿੰਗਾਰ ਵੀ ਉਹ ਕਰਦਾ, ਸ਼ਿੰਗਾਰ ਨਹੀਂ, ਸਾਕਸ਼ਾਤ ਆਪਣਾ ਰੂਪ ਆਪ ਹੀ ਵਿਰਾਟ ਕਰਦਾ, ਆਪ ਹੀ ਵਿਰਾਜਮਾਨ ਕਰਦਾ। ਕਿਉਂ? ਮਾਲਕ ਕਿਸ ਰੂਪ ਚ ਆਉਣਾ ਸਾਨੂੰ ਨਹੀਂ ਪਤਾ, ਅਸੀਂ ਤੇ ਆਪ ਨਹੀਂ ਆਏ, ਉਹ ਬੁਲਾ ਕੇ ਲਿਆਇਆ, ਚੱਲ ਭਾਈ ਤੇਰੀ ਡਿਊਟੀ ਲੱਗੀ।
ਹੂੰ
ਹੁਣ ਮੰਨ ਲਓ ਮੈਂ ਜਿੱਥੇ ਮਰਜ਼ੀ ਬੈਠਾ, ਭੋਲੇ ਸ਼ੰਕਰ ਮੈਨੂੰ ਆਪਣੇ ਦਰਵਾਜ਼ੇ ਬੁਲਾ ਲੈਣਾ ਸੋਮਵਾਰ, ਅੱਗੇ ਪਿੱਛੇ ਫ੍ਰੀ ਹੋਇਆ, ਚੱਲ ਭਾਈ ਅੱਜ ਇੱਥੇ ਜਾਣਾ। ਹੁਣ ਦੇਖੋ ਬਾਬਾ ਐਸੀ ਐਸੀ ਜਗ੍ਹਾ ਸ਼ਿੰਗਾਰ ਦੀ ਸੇਵਾ ਲਾਤੀ ਬਾਬੇ ਨੇ ਕਿ ਸੋਚਿਆ ਨਹੀਂ, ਜਿੱਥੇ ਸਮਝ ਲਓ ਪ੍ਰਾਚੀਨ ਸਿੱਧ ਕਹਿੰਦਾ ਪ੍ਰਸਿੱਧ ਮੰਦਰ ਹੈਗਾ, ਕਹਿੰਦਾ ਮਤਲਬ 500-500 ਨਹੀਂ ਕਰੋ, 5-5 ਹਜ਼ਾਰ ਸਾਲ ਪੁਰਾਣਾ ਮੰਦਿਰ ਹੈ, ਜਿਹਨੂੰ ਕਿਸੇ ਨੂੰ ਸ਼ਿਵਲਿੰਗ ਨੂੰ ਸਪਰਸ਼ ਕਰਨ ਦੀ ਆਗਿਆ ਨਹੀਂ ਹੈਗੀ।
ਹੂੰ।
ਬਾਈ ਤੁਸੀਂ ਸਪਰਸ਼ ਕੀਤਾ, ਪਿੱਛੇ ਹਟ ਜਾਓ, ਜਾਓ, ਸ਼ਿਵਲਿੰਗ ਖਰਾਬ ਹੋ ਜਾਊਗਾ।
ਉਹ ਤੁਹਾਨੂੰ ਉੱਥੇ ਸ਼ਿੰਗਾਰ ਕਰਨ ਦਾ ਹੁਕਮ ਲਾਤਾ।
ਉੱਥੇ ਉਹਦੇ ਸ਼ਿੰਗਾਰ ਤੇ ਆਗਿਆ ਆਂਦੀ, ਬਾਬਾ ਕਹਿੰਦਾ 3-3 ਘੰਟੇ, 4-4 ਘੰਟੇ ਬਹਿ ਜਾ, ਮਸਤੀ ਲੈ, ਜਿਹੜੇ
ਵੈਸੇ ਕਿੰਨੀ ਵੱਡੀ ਗੱਲ ਹੈ ਇਹ ਚੀਜ਼ ਦੇਖਿਆ ਜਾਵੇ ਤਾਂ ਹਰ ਇੱਕ ਦੀ ਕਿਸਮਤ ਦੇ ਵਿੱਚ ਨਹੀਂ ਹੈਗਾ ਕਿ ਮਤਲਬ ਬਹੁਤ ਸਾਰੀ ਜਗ੍ਹਾ, ਬਹੁਤ ਸਾਰੇ ਤੀਰਥ ਸਥਲ ਤੁਸੀਂ ਦੇਖਿਆ ਹੋਣਾ ਤਾਂ ਸ਼ਿਵਲਿੰਗ ਨੂੰ ਛੂਹਣ ਦੀ, ਉਹਦੇ ਨੇੜੇ ਤੱਕ ਜਾਣ ਦੀ ਪਰਮਿਸ਼ਨ ਨਹੀਂ, ਪਰ ਇਹਨਾਂ ਵਰਗੇ ਲੋਕਾਂ ਨੂੰ ਜਿਨ੍ਹਾਂ ਨੂੰ ਹੁਕਮ ਲਾਇਆ ਜਾਂਦਾ ਰੱਬ ਵੱਲੋਂ, ਜਿਨ੍ਹਾਂ ਨੂੰ ਸੇਵਾ ਮਿਲਦੀ ਹੈ, ਉਹ ਮਤਲਬ ਸ਼ਿਵਲਿੰਗ ਦੇ ਨੇੜੇ ਰਹਿ ਕੇ ਉਹਨਾਂ ਦੀ ਮਤਲਬ ਭਗਤੀ ਦੇ ਵਿੱਚ ਚੂਰ ਹੋ ਕੇ ਕਿੰਨਾ ਉਹ ਮਤਲਬ।
ਆਨੰਦ ਆਉਂਦਾ ਹੈ।
ਹਾਂਜੀ। ਤੇ ਵੈਸੇ ਵੀ Shiv ਪੁੱਤਰ, ਠੀਕ ਹੈ, Shiv ਪੁੱਤਰ ਜਦ ਰੱਬ ਨੇ ਉਹਨਾਂ ਨੂੰ ਆਪਣਾ ਪੁੱਤਰ ਬਣਾ ਹੀ ਲਿਆ ਤਾਂ ਫਿਰ ਦੁਨੀਆ ਦੀ ਖਿਆਤੀ ਦਾ ਕੀ ਹੈ?
ਦੇਖੋ ਨੰਦੀ, ਦੇਖੋ ਨੰਦੀ ਕੀ ਹੈ, ਉਹਨਾਂ ਦਾ ਦਾਸ ਵੀ ਹੈ ਤੇ ਉਹਨਾਂ ਦਾ ਪੁੱਤਰ ਵੀ ਹੈ।
ਪੁੱਤਰ ਵੀ ਹੈ ਤੇ ਸਵਾਰੀ।
ਠੀਕ ਹੈ ਗੱਲ, ਤਿੰਨੋਂ ਰੋਲ ਹੈਗੇ ਆ।
ਹਾਂਜੀ।
ਉਹ ਪੁੱਤਰ ਵੀ ਬੰਦਾ, ਸਵਾਰੀ ਵੀ ਬੰਦਾ ਹੈ ਤੇ ਦਾਸ ਵੀ ਬੰਦਾ ਹੈ।
ਹਾਂਜੀ ਹਾਂਜੀ।
ਦਾਸ ਤਾਂ ਹੈ, ਦੇਖੋ ਦਾਸ ਕਿਹਨੂੰ ਕਹਿੰਦੇ ਆ? ਜੇ ਸੇਵਾਦਾਰ, ਸਮਝੇ?
ਹਾਂਜੀ।
ਤੇ ਸੇਵਾਦਾਰ ਬੈਠਾ ਹੈ, ਦਾਸ ਹੈ, ਤੇ ਕਹਿੰਦਾ ਮਤਲਬ ਜੋ ਉਹਨਾਂ ਦੇ ਕੋਲ ਬੈਠਾ ਹੈ ਤੇ ਬਿੰਦਾਸ ਹੈ, ਸਮਝੇ?
ਹਾਂਜੀ।
ਤੇ ਪੁੱਤਰ ਬੈਠਾ ਹੈ, ਉਹ ਕਹਿੰਦਾ ਗਣਪਤੀ ਜੀ, ਜੋ ਗਣਪਤੀ ਸੁਣਦੇ ਆ ਤੇ ਨੰਦੀ ਦੀ ਵੀ ਪੂਰੀ ਸੁਣਦੇ ਆ।
ਹਾਂਜੀ। ਜੀ।
ਤੇ ਨੰਦੀ ਵੱਲ ਕੋਈ ਅੱਖ ਚੱਕ ਕੇ ਦੇਖਦਾ, ਫਿਰ ਪ੍ਰਭੂ ਕਹਿੰਦਾ ਆ ਜਾ ਕਾਕਾ, ਤੂੰ ਮੇਰੇ ਬੱਚੇ ਵੱਲ ਦੇਖਿਆ ਕਿੱਦਾਂ? ਫੇਰ ਨਹੀਂ ਉਹ ਬਖਸ਼ਦਾ।
ਪਰ ਇਹ ਜੋ ਸਾਡੇ ਮਨੂ ਜੀ ਨੇ, ਬਾਬਾ ਜੀ ਨੇ, ਜੋ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਇਹ ਸਵੇਰੇ ਧੂਣੇ ਤੇ ਬਹਿੰਦੇ ਨੇ ਤੇ ਹਰ ਸੋਮਵਾਰ ਇੱਥੇ ਮੰਦਿਰ ਦੇ ਵਿੱਚ ਸ਼ਿਵਲਿੰਗ ਦਾ ਸ਼ਿੰਗਾਰ ਵੀ ਕਰਦੇ। ਪਰ ਇੱਥੇ ਔਰ ਸਾਨੂੰ ਵਧੀਆ ਗੱਲ ਇਹ ਕਿ ਇਹ ਬਿਜ਼ਨਸਮੈਨ ਵੀ ਨੇ, ਔਰ ਸਾਡਾ ਸਵਾਲ ਇਹ ਹੈ ਕਿ ਇੱਥੇ ਇੱਕ ਇਨਸਾਨ ਨੂੰ ਘਰੋਂ ਬਾਹਰ ਦਾ ਕੰਮ ਸਾਂਭਣ ਦੇ ਵਿੱਚ ਨਾ ਬੜਾ ਟਾਈਮ, ਬੜਾ ਮਤਲਬ ਖੱਜਲ ਜਿਹੇ ਹੁੰਦੇ ਨੇ, ਪਰ ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਤੁਸੀਂ ਬਿਜ਼ਨਸਮੈਨ ਵੀ ਹੋ, ਤੁਸੀਂ ਧੂਣੇ ਤੇ ਵੀ ਬਹਿੰਦੇ ਹੋ, ਲੋਕਾਂ ਦਾ ਕਲਿਆਣ ਵੀ ਕਰਦੇ ਹੋ, ਤੁਸੀਂ ਸ਼ਿੰਗਾਰ ਵੀ ਕਰਦੇ ਹੋ, ਔਰ ਲੋਕਾਂ ਦੇ ਲਈ ਸਿੱਖਣ ਵਾਲੀ ਗੱਲ ਹੈ ਕਿ ਇਹ ਸਾਰੀ ਚੀਜ਼ਾਂ ਇੰਨੇ ਸਟ੍ਰੈਸ ਵਾਲੀ ਲਾਈਫ ਦੇ ਵਿੱਚ ਮੈਨੇਜ ਕਿਵੇਂ ਕਰਦੇ ਹੋ?
ਜੀ। ਦੇਖੋ ਦੇਖੋ ਸਭ ਕੁਝ ਮਾਲਕ ਕਰਦਾ ਹੈ। ਮਾਲਕ ਨੇ ਇੱਕੋ ਚੀਜ਼ ਬਖਸ਼ੀ। ਦੇਖੋ ਜਦੋਂ ਮਾਲਕ ਨੇ ਪਦਵੀ ਪ੍ਰਦਾਨ ਕੀਤੀ, ਮੈਂ ਇੱਕੋ ਚੀਜ਼ ਕਹੀ, ਮੈਂ ਮਾਲਕਾ ਮੈਂ ਤੇ ਗ੍ਰਸਤ ਜੀਵਨ ਦੇ ਵਿੱਚ ਹਾਂ, ਪਰਿਵਾਰਿਕ ਹਾਂ, ਵਪਾਰਿਕ ਹਾਂ।
ਹੂੰ
ਤੇ ਉਹਨਾਂ ਨੇ ਇੱਕੋ ਚੀਜ਼ ਕਹੀ, ਕਹਿੰਦੇ ਹੁਣ ਮਾਲਕ ਨੇ ਜੋ ਚਾਰੋਂ ਮੋਢੇ ਤੋਂ ਲਾ ਤੇ ਚਾਰੋਂ ਵਜਨ, ਕਹਿੰਦੇ ਚਾਰ ਪਿੱਲਰ ਤੇ ਬਿਲਡਿੰਗ ਟਿਕਦੀ ਹੈ, ਟਿਕਦੀ ਹੈ, ਤੇ ਚਾਰੋਂ ਮੋਢੇ ਤੋਂ ਚਾਰੋਂ ਪਿੱਲਰ ਤੁਹਾਡੇ ਤੇ ਪਾ ਤੇ ਵਜਨ, ਹੁਣ ਤੁਸੀਂ ਸੰਭਾਲੋ ਕਿੱਦਾਂ ਸੰਭਾਲਣਾ।
ਹੂੰ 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 ਹੂੰ।
ਹੁਣ ਜ਼ਿੰਮੇਵਾਰੀ ਦੇ ਦਿੱਤੀ।
ਹਾਂਜੀ।
ਮਾਲਕ ਕਹਿੰਦਾ ਤੂੰ ਮੇਰੇ ਦਰਬਾਰ ਦੀ ਵੀ ਸੇਵਾ ਸੰਭਾਲਣੀ ਹੈ, ਜੇ ਹੁਣ ਜੇ ਸੰਗਤ ਆ ਰਹੀ ਹੈ ਉਹਨਾਂ ਵੀ ਕਲਿਆਣ ਕਰਨਾ ਹੈ, ਪਰਿਵਾਰ ਵੀ ਦੇਖਣਾ ਤੇ ਵਪਾਰ ਵੀ ਦੇਖਣਾ, ਸਮਾਜ ਵੀ ਦੇਖਣਾ, ਹੁਣ ਤੂੰ ਦੱਸੋ ਕੀ ਕਰਨਾ ਹੈ?
ਹਾਂਜੀ।
ਮੈਂ ਕਿਹਾ ਜਿੱਦਾਂ ਤੁਹਾਡਾ ਹੁਕਮ। ਉਹ ਕਹਿੰਦਾ ਹੁਣ ਝੋਲੀ ਪਾ ਦੇ, ਸਾਂਭ ਲੈ, ਨਹੀਂ ਹੱਸ ਕੇ ਸਾਂਭੇਗਾ ਠੀਕ ਹੈ, ਨਹੀਂ ਤੇ ਧੱਕੇ ਨਾਲ ਤਾਂ ਪਾਣੀ ਪੈਣੀ। ਜੋ ਕਹਿੰਦਾ ਪਿਆਰ ਨਾਲ ਮਿਲ ਜਾਵੇ ਉਹਦੀ ਜ਼ਿਆਦਾ ਵਧੀਆ ਹੁੰਦੀ ਹੈ।
ਹਾਂ।
ਹੁਣ ਮੰਨ ਲਓ ਤੁਹਾਨੂੰ ਕੋਈ ਚਾਬੀ ਦੇ ਦਿੱਤੀ ਹੈ, ਲੈ ਭਾਈ ਚਾਬੀ, ਜਾ ਜਾ ਕੇ ਗੱਡੀ ਚਲਾ ਲੈ।
ਹੂੰ।
ਤੁਸੀਂ ਕਹਿਣਾ ਮੈਨੂੰ ਤਾਂ ਚਲਾਣੀ ਆਉਂਦੀ ਨਹੀਂ। ਉਹ ਕਹਿੰਦਾ ਚਾਬੀ ਦੇ ਦਿੱਤੀ, ਤੂੰ ਦੇਖ ਚਲਾਣੀ ਕਿੱਦਾਂ ਨਹੀਂ ਚਲਾਣੀ, ਤੂੰ ਸਿੱਖਣੀ ਹੈ ਜੇ ਧੱਕੇ ਨਾਲ ਕਹਿਣਾ ਵੱਲ ਜਿੱਦਾਂ ਤੂੰ ਚਲਾਣੀ ਹੈ ਤੂੰ ਦੇਖ, ਤੇਰੀ ਜ਼ਿੰਮੇਵਾਰੀ ਮਿਲ ਗਈ। ਹੁਣ ਜਦੋਂ ਮਾਲਕ ਨੇ ਮੈਨੂੰ ਹੁਕਮ ਲਾਇਆ ਸੀ, ਜ਼ਿੰਮੇਵਾਰੀ ਬਖਸ਼ੀ ਸੀ, ਮੈਂ ਮਾਲਕ ਨੂੰ ਕੁਝ ਹੀ ਗਈ, ਉਹਨਾਂ ਦਾ ਰੋਜ਼ ਦੇ 4 ਘੰਟੇ ਬਹਿਣੇ। ਮੈਂ ਕਿਹਾ ਮਾਲਕਾ ਮੈਂ ਪਰਿਵਾਰਿਕ ਹਾਂ, ਮੈਂ ਕਿੱਦਾਂ ਸੰਭਾਲਾਂਗਾ ਜ਼ਿੰਮੇਵਾਰੀ?
ਕਹਿੰਦੇ ਚੱਲ ਚੱਲ, ਤੈਨੂੰ ਛੂਟ ਦੇਤੀ ਤੈਨੂੰ। ਮੈਂ ਕਿਹਾ ਦੱਸੋ ਛੂਟ? ਕਹਿੰਦਾ ਸਿਰਫ ਸੋਮਵਾਰ ਨੂੰ ਬਹਿ, ਸੋਮਵਾਰ ਨੂੰ ਬਹਿ, ਆਰਾਮ ਦੇ ਨਾਲ ਜਿੰਨੀ ਸੰਗਤ ਆਂਦੀ ਸੰਭਾਲ, ਠੀਕ ਹੈ। ਮੈਂ ਕਿਹਾ ਸੰਗਤ ਆਂਦੀ ਹੈ ਮੈਨੂੰ ਤੇ ਮੈਂ ਪਹਿਲੇ ਜੋ ਪਹਿਲੀ ਵਾਰੀ ਬੈਠਾ, ਦੋ ਚਾਰ ਬੰਦੇ ਆਉਂਦੇ ਸੀ, ਮੈਂ ਸੋਚ ਕੇ ਦੋ ਦੋ ਘੰਟੇ, ਤਿੰਨ ਤਿੰਨ ਘੰਟੇ, ਮੈਂ ਕਿਹਾ ਬਾਬਾ ਮੈਂ ਬੋਰ ਹੋ ਕੇ ਆਇਆ ਨਾ। ਕਹਿੰਦੇ ਬੋਰ ਨਾ ਹੋ, ਹਾਲੇ ਟੈਨਸ਼ਨ ਨਾ ਲੈ, ਇੱਧਰ ਹਾਲੇ ਤੇ ਕਹਿਣਾ ਮਤਲਬ ਸ਼ੁਰੂਆਤ ਹੈਗੀ, ਅੱਗੇ ਜਾ ਕੇ ਤੂੰ ਕਹੇਂਗਾ ਇੱਧਰ ਬਾਬਾ ਸਵੇਰ ਤੋਂ ਰਾਤ ਕਦੋਂ ਹੋ ਗਈ ਪਤਾ ਲੱਗਣੀ, ਸਮਝੇ। ਅਗਲੇ ਦਿਨ ਕਹਿੰਦਾ ਅਗਲੇ ਅਗਲੇ ਸੋਮਵਾਰ ਦਾ ਐਡਵਾਂਸ ਟੋਕਨ ਦੇਣੇ ਪੈਣੇ।
ਹੂੰ ਹੂੰ
ਤੇ ਮੈਂ ਕਿਹਾ ਬਾਬਾ ਇਹ ਕੀ ਚੀਜ਼ ਚੱਲ ਰਹੀ ਹੈ? ਤੇ ਬਾਬੇ ਨੇ ਸਿਸਟਮ ਹੀ ਉੱਧਰ ਹੀ ਕਰਤਾ। ਹੁਣ ਸੰਗਤ ਆ ਰਹੀ ਹੈ, ਸਭ ਦਾ ਭਲਾ ਹੋ ਰਿਹਾ। ਤੇ ਮੈਂ ਸੋਚ ਕੇ ਹੈਰਾਨ ਆ, ਮਾਲਕ ਹੋ ਕੀ ਰਿਹਾ? ਫਿਰ ਮਾਲਕ ਨੇ ਹੁਕਮ ਲਾਇਆ, ਕਾਕਾ ਚੱਲ ਤੂੰ ਬੀਨ ਪਰਿਵਾਰ ਵੀ ਦੇਖਣਾ, ਸਮੇਂ ਰੱਖ ਦੇ, 10:15 ਤੋਂ 1:15 ਰੱਖ ਦੇ, ਬਾਕੀ ਆਪਣੇ ਆਪ ਜਿਹੜਾ ਆ ਗਿਆ ਉਹਦਾ ਭਲਾ ਹੋ ਜਾਊ। ਕਰਨਾ ਭਲਾ ਹੈ, ਠੀਕ ਹੈ, ਤੂੰ ਨਹੀਂ ਕਰਨਾ, ਕਰਨਾ ਉਸ ਮਾਲਕ ਨੇ ਹੈ।
ਜੀ।
ਦੇਖੋ ਮੈਂ ਮਾਲਕ ਨੂੰ ਕਿਹਾ, ਮੈਂ ਕਿਹਾ ਮਾਲਕਾ ਮੈਨੂੰ ਕੁਝ ਪਤਾ ਹੀ ਨਹੀਂ ਕੀ ਕਰਨਾ ਹੈ। ਕਹਿੰਦਾ ਆ ਰਹੇ ਹਾਂ, ਬਸ ਆ ਰਹੇ ਹਾਂ, ਤੂੰ ਹਾਜ਼ਰੀ ਲਾ, ਬਾਕੀ ਸਭ ਆਪੇ ਹੀ ਹੈ। ਤੇਰਾ ਨਾਮ ਕਿਉਂ ਪਾਇਆ? ਮੇਰਾ ਨਾਮ ਮਾਲਕ ਕਹਿੰਦਾ ਤੇਰਾ ਨਾਮ ਕਿਉਂ ਪਾਇਆ? ਸ਼ਿਵਨੰਦੀ ਦਾਸ।
ਹਾਂਜੀ।
ਸ਼ਿਵਨੰਦੀ ਦਾ ਮਤਲਬ ਹੋ ਗਿਆ Shiv ਦਾ ਨੰਦੀ ਹੈ, ਤੇ Shiv ਦੇ ਕੋਲ ਨੰਦੀ ਦਾਸ, ਮਗਰ ਤੂੰ ਦਾਸ ਹੈ ਤੇ ਜਿਹੜੀ ਸੰਗਤ ਆ ਰਹੀ ਸਭ ਦੀ ਅਰਦਾਸ ਤੂੰ ਲਾਣੀ ਹੈ।
ਹੂੰ
ਤੇ ਇਸ ਤੇਰੀ ਦੀ ਸੇਵਾ ਲਾਤੀ ਕਿ ਜ਼ਿੰਮੇਵਾਰੀ ਲਾਈ ਹੈ।
ਹੂੰ ਹੂੰ
ਇੱਕ ਮੈਨੂੰ ਡਾਕਿਆ ਬਣਾ ਲਿਆ ਬਾਬੇ ਨੇ।
ਹਾਂਜੀ।
ਤੇ ਹੁਣ ਮੈਂ ਤਾਂ ਖੁਸ਼ ਹਾਂ ਬਾਬਾ ਤੂੰ ਸ਼ਿੰਗਾਰ ਦੀ ਸੇਵਾ ਬਖਸ਼ੀ। ਦੇਖੋ ਅੱਜ ਮੈਂ ਜੋ ਕੁਛ ਹੈ ਮਹਾਕਾਲ ਦੇ ਉਹਨਾਂ ਦੇ ਸਿਰ ਤੇ ਹੀ ਹੈ ਸਭ ਕੁਛ।
ਮਹਾਕਾਲ ਦੇ ਜੀ। ਜੀ।
ਮੈਨੂੰ ਕੋਈ ਨਹੀਂ ਜਾਣਦਾ ਸੀ, ਕਹਿੰਦੇ ਕੱਲ ਤੱਕ ਮੈਨੂੰ ਕੋਈ ਜਾਣਦਾ ਨਹੀਂ ਸੀ, ਅੱਜ ਮੈਨੂੰ ਭੋਲੇ ਦੀ ਕਿਰਪਾ ਨਾਲ।
ਪਰ ਫਿਰ ਵੀ ਜਿੰਨੇ ਵੀ ਦਰਸ਼ਕ ਸਾਡੇ ਆ ਵੀਡੀਓ ਦੇਖਣਗੇ, ਸਵਾਲ ਤਾਂ ਸਭ ਦੇ ਮਨ ਦੇ ਵਿੱਚ ਆਏਗਾ ਕਿ ਬਿਨਾਂ ਦੇਖੇ ਇੱਕ ਤਾਂ ਸ਼ਿੰਗਾਰ ਕਰ ਰਹੇ ਹੋ, ਠੀਕ ਹੈ, ਔਰ ਕਿੰਨੇ ਸਾਲ ਤੋਂ ਕਰ ਰਹੇ ਹੋ, ਔਰ ਸਾਨੂੰ ਵਧੀਆ ਐਕਸਪੀਰੀਅੰਸ ਕੀ ਹੁੰਦਾ ਸ਼ਿੰਗਾਰ ਕਰਨ ਵੇਲੇ?
ਜੀ ਜੀ। ਦੇਖੋ ਸ਼ਿੰਗਾਰ ਕੋਈ ਕਹਿਣ ਦਾ ਮਤਲਬ ਕੋਈ ਐਕਸਪੀਰੀਅੰਸ ਨਹੀਂ ਹੁੰਦਾ, ਕੋਈ ਸ਼ਿੰਗਾਰ ਕੋਈ ਪੇਸ਼ਾ ਨਹੀਂ, ਸਮਝੇ।
ਹੂੰ
ਅੱਜ ਕੱਲ੍ਹ ਲੋਕਾਂ ਨੇ ਪੇਸ਼ਾ ਬਣਾ ਲਿਆ, ਠੀਕ ਹੈ। ਮੈਂ ਕੋਈ ਆਰਟਿਸਟ ਨਹੀਂ ਹਾਂ, ਠੀਕ ਹੈ। ਮੈਨੂੰ ਜਦੋਂ ਮੈਂ ਫਿਫਥ ਕਲਾਸ ਪੜ੍ਹਦਾ ਹੁੰਦਾ ਸਕੂਲ ਦੇ ਵਿੱਚ, ਤੇ ਮੈਨੂੰ ਕਲਾਸ ਦੇ ਮੇਰੇ ਟੀਚਰ ਜਿਹੜੇ ਡਰਾਇੰਗ ਟੀਚਰ ਸੀ, ਮੈਨੂੰ ਪਤਾ ਹੀ ਕਹਿੰਦੇ ਮਨੂ ਚਾਵਲਾ ਆਪ ਸਬਸੇ ਕਹਿਣਾ ਪੂਅਰ ਹੋ, कहना मतलब सबसे आप कहना मतलब बिल्कुल बैड हो, आपको कहने मतलब ड्राइंग में बिल्कुल जीरो है। ਉਹ ਮੈਡਮ ਮੁਝੇ ਡਰਾਇੰਗ ਬਣਾਉਣ ਨੂੰ ਸੀ ਦੇਖ ਕੇ ਤਾਂ ਵੀ ਨਹੀਂ ਮੇਰੇ ਕੋਲ ਬਣਦੀ ਸੀ।
ਹੂੰ
ਅੱਜ ਭੋਲੇ ਸ਼ੰਕਰ ਨੇ ਇਹਦਾ ਬਿਨਾਂ ਦੇਖੇ ਆਪਣਾ ਰੂਪ ਤਿਆਰ ਕਰਵਾ ਰਹੇ।
ਕਿੰਨੇ ਸਾਲ ਤੋਂ ਇਹ ਕਰ ਰਹੇ ਹੋ?
ਇਹ ਲਗਭਗ ਹੋ ਗਏ 2012 ਤੋਂ।
2012 ਤੋਂ ਇਹ ਕਰ ਰਹੇ ਨੇ। ਅੱਛਾ, ਕੋਈ ਏਦਾਂ ਦਾ ਐਕਸਪੀਰੀਅੰਸ ਹੋਇਆ ਕਿ ਤੁਸੀਂ ਜਦੋਂ ਇਹ ਆਪਣੇ ਮਤਲਬ ਇੱਛਾ ਸ਼ਕਤੀ ਨਾਲ ਜਦੋਂ ਉਹਨਾਂ ਦਾ ਸ਼ਿੰਗਾਰ ਕੀਤਾ ਹੈ, ਕੋਈ ਅਜਿਹਾ ਰੂਪ ਜੋ ਤੁਹਾਨੂੰ ਵੀ ਮਤਲਬ ਸ਼ੌਕ ਕਰਦਾ ਕਿ ਯਾਰ ਇਹ ਮੈਂ ਕਿੱਦਾਂ ਕਰ ਦਿੱਤਾ, ਕਿ ਮਤਲਬ ਤੁਹਾਨੂੰ ਜ਼ਿੰਦਗੀ ਦੇ ਹੁਣ ਤੱਕ ਦੀ ਬੈਸਟ ਲੱਗੀ ਹੋਵੇ?
ਇਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ, ਹਰ ਸੋਮਵਾਰ ਨੂੰ ਭੋਲੇ ਸ਼ੰਕਰ ਅਲੱਗ-ਅਲੱਗ ਰੂਪਾਂ 'ਚ ਆਉਂਦੇ ਆ, ਠੀਕ ਹੈ।
ਹੂੰ
ਖਾਸ ਗੱਲ ਪਤਾ ਕੀ ਹੈ, ਇੱਥੇ ਤੇ ਚਲੋ ਆਉਂਦੇ ਆਉਂਦੇ ਆ, ਜੋ ਮੰਨ ਲਓ ਕਿਸੇ ਜਗ੍ਹਾ ਸਪੈਸ਼ਲ ਕਿਸੇ ਜਗ੍ਹਾ ਗਿਆ, ਕਿਸੇ ਮੰਨ ਲਓ ਕਿਸੇ ਕੋਈ ਸਪੈਸ਼ਲ ਕੋਈ ਕਿੱਥੇ ਇਨਵਾਈਟ ਹੋਇਆ ਹੈ ਕਿ ਅੱਜ ਸ਼ਿੰਗਾਰ ਇੱਥੇ ਕੋਈ ਪ੍ਰੋਗਰਾਮ ਹੈਗਾ, ਸ਼ਿੰਗਾਰ ਕਰਨਾ ਹੈ।
ਹਾਂਜੀ। ਹੂੰ
ਮੈਂ ਉਹਨਾਂ ਨੂੰ ਇੱਕੋ ਚੀਜ਼ ਕਹਿਣਾ, ਮੈਂ ਕਿਹਾ ਤੁਹਾਡੇ ਹੁਕਮ ਨਾਲ ਨਹੀਂ ਆਉਣਾ, ਭੋਲੇ ਸ਼ੰਕਰ ਦੇ ਹੁਕਮ ਨਾਲ ਆਉਣਾ। ਜੋ ਮੈਨੂੰ ਹੁਕਮ ਆ ਗਿਆ ਤੇ ਮੈਂ ਭੱਜੇ ਜਾਣਾ, ਠੀਕ ਹੈ, ਉੱਥੇ ਮਹਾਦੇਵ ਆਪਣੇ ਆਪ ਐਸੇ ਰੂਪ ਦੇ ਵਿੱਚ ਆਉਂਦੇ ਆ। ਮੈਂ ਸੋਚਦਾ, ਮਹਾਦੇਵ ਤੁਸੀਂ ਤੇ ਬਾਹਰ ਹੀ ਆ ਗਏ ਹੋ, ਤੁਸੀਂ ਸਾਕਸ਼ਾਤ ਆ ਕੇ ਵਿਰਾਜਮਾਨ ਹੋ ਗਏ। ਐਕਚੁਅਲੀ ਕੀ ਹੈਗਾ, ਮਾਲਕ ਤੁਹਾਡੇ ਨਾਲ ਹੀ ਹੁੰਦਾ ਹਰ ਸਮੇਂ, ਉਹ ਤਾਂ ਸਿਰਫ ਤੁਹਾਡੀ ਦੇਖਣ ਦੀ ਅੱਖਾਂ ਚਾਹੀਦੀ ਹੈ। ਹੁਣ ਮਾਲਕ ਕਈ ਵਾਰ ਕੀ ਕਰਦਾ ਹੈ, ਜਦੋਂ ਹੁਣ ਇਹ ਸ਼ਿੰਗਾਰ ਦੀ ਹੈ, ਸ਼ਿੰਗਾਰ ਦੀ ਮਾਲਕ ਨੇ ਸੇਵਾ ਬਖਸ਼ੀ, ਤੇ ਮੈਂ ਕਦੇ ਸੋਚਿਆ ਵੀ ਨਹੀਂ ਸੀ ਮਾਲਕਾ ਤੂੰ ਇਹ ਵੀ ਚੀਜ਼ ਕਰ ਸਕਦਾ। ਹੁਣ ਦੇਖੋ, ਬਿਨਾਂ ਦੇਖੇ ਹੋ ਰਿਹਾ ਇਹ ਸ਼ਿੰਗਾਰ ਨਹੀਂ, ਸਾਕਸ਼ਾਤ ਵਿਰਾਜਮਾਨ ਹੋ ਰਿਹਾ। ਹੌਲੀ ਹੌਲੀ ਕਰਦੇ ਕਰਦੇ ਬਾਬੇ ਨੇ ਕਿਸ ਰੂਪ ਚ ਆਉਣਾ ਮੈਨੂੰ ਨਹੀਂ ਪਤਾ। ਠੀਕ ਹੈ, ਤੁਸੀਂ ਦੇਖ ਰਹੇ ਹੋ ਸਭ ਕੁਝ। ਜਦੋਂ ਤੁਸੀਂ ਪੂਰਾ ਕੰਪਲੀਟ ਹੋਗੇ, ਸੈਂਟਰ ਖੜੋਗੇ, ਸ਼ਿੰਗਾਰ ਕਿ ਨਾ ਮਹਾਕਾਲ ਦਾ ਰੂਪ 3D ਹੋਏ ਨਾ, ਤੁਸੀਂ ਉੱਧਰ ਜਾਓਗੇ, ਤੁਹਾਡੇ ਨਾਲ ਬਾਬਾ ਉੱਧਰ ਦੇਖੋਗੇ। ਇਹਦਾ ਸਿਸਟਮ ਹੈ।
ਅੱਛਾ, ਤੁਸੀਂ ਪਰਿਵਾਰਿਕ ਜੀਵਨ ਵੀ, ਤੁਹਾਡੀ ਫੈਮਿਲੀ ਵੀ ਹੈ, ਤੁਹਾਡੇ ਬੱਚੇ ਵੀ ਨੇ, ਕਦੀ ਬੱਚਿਆਂ ਨੇ ਇੰਟਰਸਟ ਦਿਖਾਇਆ ਕਿ ਪਾਪਾ ਜੀ ਸਾਨੂੰ ਵੀ ਸਿਖਾਓ ਕਿ ਅਸੀਂ ਵੀ ਏਦਾਂ ਕਰੀਏ?
ਕਿਸੇ ਨੇ ਇੰਟਰਸਟ ਨਹੀਂ ਦਿਖਾਇਆ। ਰੀਜ਼ਨ ਕੀ ਹੈ, ਇਹ ਜਿਹੜੀ ਇਹ ਵੀ ਬਖਸ਼ ਹੈ। ਇਹ ਅੱਜ ਕੱਲ੍ਹ ਦੁਨੀਆ ਦੇਖਾ ਦੇਖੀ ਸ਼ਿੰਗਾਰ ਜ਼ਰੂਰ ਕਰੀ ਜਾ ਰਹੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਇਸ ਚੀਜ਼ ਦਾ ਵੀ ਵਜ਼ਨ ਪੈਂਦਾ ਹੈ, ਸ਼ਿੰਗਾਰ ਦਾ ਵੀ ਵਜ਼ਨ ਪੈਂਦਾ। ਬਾਬਾ ਨੀਚੇ, ਇਹ ਤਾਂ ਪਹਿਲੇ ਪਹਿਲੇ ਕੁਝ ਨਹੀਂ ਹੁੰਦਾ। ਜਦੋਂ ਬਾਬਾ ਤੁਸੀਂ ਸ਼ਿੰਗਾਰ ਨੂੰ ਹੱਥ ਲਾਉਂਦੇ ਆ, ਪਹਿਲੇ ਤੇ ਬੰਦਾ ਕਹਿੰਦਾ ਵਾਲਾ ਬੜੇ ਖੁਸ਼ੀ ਖੁਸ਼ੀ ਨਾਲ ਕਰ ਦੇਣ, ਫਿਰ ਇਨਸਾਨ ਨੂੰ ਇੰਨੀ ਕੁ ਪਰੇਸ਼ਾਨੀ ਹੁੰਦਾ ਹੈ, ਆਖਿਰ ਮਹਾਕਾਲ ਹੈ।
ਕਿਉਂਕਿ ਇਹਦੇ ਵਿੱਚ ਪੇਸ਼ੈਂਸ ਵੀ ਤਾਂ ਕਾਫੀ ਚਾਹੀਦਾ ਹੁੰਦਾ ਹੈ।
ਮੈਂ ਤੁਹਾਨੂੰ ਕੀ ਕਹਿਣਾ, ਇਹ ਤਾਂ ਦੇਖੋ, ਮੈਨੂੰ ਜਦੋਂ ਮੈਂ ਸ਼ਿੰਗਾਰ ਸਟਾਰਟਿੰਗ 'ਚ ਸ਼ੁਰੂ ਕੀਤਾ ਸੀ, ਸ਼ਿੰਗਾਰ ਦੀ ਸੇਵਾ ਲੱਗੀ ਸੀ, ਤੇ ਮੈਂ ਆਪਣੀ ਲਾਈਫ ਦਾ ਤੁਹਾਨੂੰ ਐਕਸਪੀਰੀਅੰਸ ਦੱਸਣ ਲੱਗਿਆ, ਆਪਣੀ ਲਾਈਫ ਬੀਤੀ ਦੱਸਣ ਲੱਗਿਆ।
ਹੂੰ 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 ਹੂੰ
ਮੈਂ ਕਿਸੇ ਟਾਈਮ ਦੇ ਵਿੱਚ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਸਿਸਟਮ, ਵਪਾਰ ਸਮਝ ਲਓ ਕਰੋੜਾਂ ਰੁਪਈਆ, ਠੀਕ ਹੈ, ਸ਼ਹਿਰ ਦੇ ਵਿੱਚ ਉਹ ਜਿਹੜੇ ਜਿੱਥੇ ਮੇਰੀ ਹੋਜ਼ਰੀ ਹੁਣ ਵੀ ਹੈਗੀ ਹੈ, ਠੀਕ ਹੈ, ਉਹ ਬਸ ਜਿੱਦਾਂ ਜਿੱਦਾਂ ਕਹਿੰਦਾ ਮਤਲਬ ਮਹਾਕਾਲ ਦੇ ਨੇੜੇ ਆਉਂਦੇ ਗਏ ਆ।
ਹੂੰ ਹੂੰ ਹੂੰ
ਮਹਾਕਾਲ ਜੀ ਇਧਰ ਜਦੋਂ ਮਹਾਕਾਲ ਦੇ ਨੇੜੇ ਜਾਣਾ, ਤੁਹਾਨੂੰ ਬਾਬੇ ਨੇ ਕੋਈ ਨਾ ਕੋਈ ਤੁਹਾਡੇ ਕੋਲ ਖੋਹਣੀ ਹੈ, ਜੋ ਉਹਨੇ ਆਪਣੇ ਕੋਲ ਕਰਨਾ, ਮਾਇਆ ਤੋਂ ਪਹਿਲੇ ਦੂਰ ਕਰੂਗਾ, ਤਾਂ ਤੁਹਾਨੂੰ ਆਪਣੇ ਨੇੜੇ ਲਿਆਊਗਾ। ਹੁਣ ਬਾਬੇ ਨੇ, ਸੁਣੋ ਮੇਰੀ ਗੱਲ, ਮੈਂ 2013 ਤੋਂ ਲੈ ਕੇ ਸਮਝ ਲਓ 12 13 ਤੋਂ ਲੈ ਕੇ ਮੈਂ 17 ਤੱਕ ਸਮਝ ਲਓ 2 ਸਾਲ ਤੇ ਮੈਂ ਉੱਪਰ ਹੈ, ਜੋ ਮਹਾਕਾਲ ਨਾਲ ਜੁੜਿਆ, ਪਹਿਲੇ ਉੱਪਰ ਕਰ ਦਿੰਦਾ, ਫਿਰ ਉਹ ਨੀਚੇ ਕਰ ਦਿੰਦਾ।
ਮਤਲਬ ਇਹ ਵੀ ਕਹਿਣਾ ਗਲਤ। ਹਾਂਜੀ
ਇੰਨਾ ਕੁ ਮੈਂ ਡਾਊਨ ਹੋ ਗਿਆ, ਕਰੋੜਾਂ ਰੁਪਏ ਮੈਂ ਡਾਊਨ ਹੋ ਗਿਆ, ਠੀਕ ਹੈ। ਬਾਬੇ ਨੇ ਕਹਿਣਾ ਚੱਲ, ਉਹ ਮੈਨੂੰ ਸਮਝ ਨਹੀਂ ਆਈ, ਮੈਂ ਕਿਹਾ ਬਾਬਾ ਹੋਇਆ ਕੀ, ਮੈਂ ਸਭ ਕੁਝ ਗਵਾ ਕੇ ਆ ਗਿਆ ਮੈਂ। ਫਿਰ ਉਸ ਤੋਂ ਬਾਅਦ ਵੀ ਮੈਨੂੰ ਟੈਨਸ਼ਨ ਨਹੀਂ, ਇਹ ਮਾਲਕ ਨੇ ਇੱਦਾਂ ਸਿਸਟਮ ਕੀਤਾ ਲਾਈਫ ਦੇ ਵਿੱਚ, ਤੇ ਜਿੱਥੇ ਬਿਠਾਇਆ ਰਾਜੇ ਵਾਂਗ ਬਿਠਾਇਆ, ਮਗਰ ਬਾਬੇ ਨੇ ਕਿਸੇ ਕੋ ਝੁਕਣ ਨਹੀਂ ਦਿੱਤਾ, ਕਿਸੇ ਕੋ ਹੱਥ ਨਹੀਂ ਦਿੱਤਾ। ਫਿਰ ਬਾਬਾ ਆਖਿਰ ਬਾਬੇ ਨੇ ਲਾਸਟ ਕੀ ਕਿਹਾ ਕਿ ਕਾਕਾ ਘੁੰਮ ਫਿਰ ਕੇ ਆ ਗਿਆ, ਮਾਇਆ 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 ਕੋਈ ਕੰਮ ਨਹੀਂ ਆਣੀ, ਆਣਾ ਇਹੋ ਕੰਮ ਹੈ। ਅੱਜ ਮਾਲਕ ਕਹਿੰਦਾ ਕਿ ਪਛਾਣ ਤੇਰੀ ਕਿੱਥੋਂ ਹੈ? ਭੋਲੇ ਸ਼ੰਕਰ ਹੈਗੀ ਹੈ।
ਜੀ ਜੀ।
ਤੇ ਫਿਰ ਮਾਇਆ ਫਿਰ ਮੇਰੇ ਕੋਲ ਉਦਾਂ ਹੀ ਹੈ, ਵਪਾਰ ਭੋਲੇ ਸ਼ੰਕਰ ਫਿਰ ਚਲਾਤਾ, ਸਮਝੇ? ਉਹ ਐਕਚੁਅਲੀ ਕੀ ਹੁੰਦਾ, ਇੱਕ ਬਾਬਾ ਪ੍ਰੀਖਿਆ ਲੈਂਦਾ ਹੁੰਦਾ ਹੈ, ਉਹਨੇ ਕੁਝ ਖੋਇਆ ਹੈ, ਉਹ ਖੋਂਦਾ ਨਹੀਂ ਹੁੰਦਾ, ਤੁਹਾਨੂੰ ਕਹਿੰਦਾ ਮਤਲਬ ਇੱਕ ਤੁਹਾਨੂੰ ਇੱਕ ਸਮਝਾਉਂਦਾ ਹੁੰਦਾ ਹੈ।
ਹੂੰ
ਹੁਣ ਮੰਨ ਲਓ ਤੁਸੀਂ ਹੋ, ਤੁਸੀਂ ਅੱਜ ਪਰੇਸ਼ਾਨ ਹੋ, ਤੁਸੀਂ ਮਾਲਕ ਕਹਿੰਦਾ ਪਰੇਸ਼ਾਨ ਨਹੀਂ ਹੈ, ਉਹ ਤੇਰਾ ਇਮਤਿਹਾਨ ਚੱਲ ਰਿਹਾ, ਪੇਪਰ ਚੱਲ ਰਿਹਾ, ਹੁਣ ਪੇਪਰ 'ਚ ਪਾਸ ਹੋਣਾ ਹੈ, ਜੇ ਟੈਨਸ਼ਨ ਫ੍ਰੀ ਹੋਵੋਗੇ ਤਦ ਹੀ ਪਾਸ ਹੋਵੋਗੇ, ਸਮਝੇ?
ਜੀ। ਹੂੰ ਹਾਂਜੀ, ਇਹ ਤਾਂ ਹੈ।
ਇਹੀ ਚੀਜ਼ ਹੋ।
ਅੱਛਾ, ਕਦੀ ਏਦਾਂ ਹੋਇਆ ਕਿ ਮਤਲਬ ਜਦੋਂ ਤੁਸੀਂ ਸ਼ਿੰਗਾਰ ਕਰਦੇ ਹੋ ਜਾਂ ਕਿ ਲੋਕਾਂ ਨੇ ਦੇਖਿਆ, ਰਿਕਗਨਾਈਜ਼ ਕੀਤਾ ਕਿ ਇਹ ਤੁਹਾਡੇ ਵੱਲੋਂ ਕੀਤਾ ਗਿਆ, ਤੇ ਕੁਝ ਤੁਹਾਨੂੰ ਮਤਲਬ ਹੁੰਦਾ ਨਾ ਦੁਨਿਆਵੀ ਲੋਕੀ ਜਿਹੜੇ ਕਰਦੇ ਨੇ ਕਿ ਆਫਰ ਵੀ ਦੇ ਦਿੰਦੇ ਨੇ ਕਿ ਹਾਂਜੀ ਸਾਡੇ ਵੀ ਇੱਧਰ ਆ ਕੇ ਕਰੋ, ਏਦਾਂ ਆ ਕੇ ਕਰੋ, ਕਦੇ ਕਿਸੇ ਨੇ ਏਦਾਂ ਦਾ ਟਰਾਈ ਕੀਤਾ ਤੁਹਾਡੇ ਉੱਤੇ?
ਮੈਂ ਤੁਹਾਨੂੰ ਦੱਸਣ ਲੱਗਿਆ, ਭੋਲੇ ਸ਼ੰਕਰ ਦੀ ਕਿਰਪਾ ਨਾਲ ਇਹਦਾ ਦੇਖੋ ਸਾਰੀ ਦੁਨੀਆ ਨੂੰ ਪਤਾ ਹੈ ਸ਼ਿੰਗਾਰ ਦਾ।
ਹੂੰ
ਦੂਜੀ ਗੱਲ, ਜੋ ਮੈਨੂੰ ਕੋਈ ਬੁਲਾਉਂਦਾ ਵੀ ਹੈ, ਕਹਿੰਦਾ ਵੀ ਹੈ, ਤੇ ਇੱਕੋ ਜਿਹੀ ਆਉਂਦੀ, ਜਦ ਮਾਲਕ ਦਾ ਹੁਕਮ ਆਊਗਾ ਮੈਂ ਤਾਂ ਆਊਂਗਾ।
ਹੂੰ ਹੂੰ
ਮੈਂ ਕਿਸੇ ਦੇ ਕਹਿਣ ਨਾਲ ਨਹੀਂ ਜਾਂਦਾ, ਸਮਝੇ? ਕਿਸੇ ਦੇ ਕਹਿਣ ਨਾਲ ਨਹੀਂ ਜਾਂਦਾ ਕਿ
ਹੂੰ। ਅਗਰ ਕੋਈ ਮੂੰਹ ਮੰਗੀ ਕੀਮਤ ਦੇਵੇ ਤਾਂ ਵੀ ਨਹੀਂ?
ਪਹਿਲੀ ਗੱਲ ਹੈ ਬਿਨਾਂ ਸਵਾਰਥ ਹੈ, ਸਮਝੇ? ਸ਼ਿੰਗਾਰ ਨਾ ਸ਼ਿੰਗਾਰ ਵਿਕਾਊ ਹੈ, ਨਾ ਧੂਣੇ ਦੀ ਸੇਵਾ ਵਿਕਾਊ ਹੈ, ਕਿਉਂਕਿ ਨੰਦੀ ਨੂੰ ਕੋਈ ਖਰੀਦ ਹੀ ਨਹੀਂ ਸਕਦਾ, ਨੰਦੀ ਦੀ ਕੀਮਤ ਕੋਈ ਲਾ ਹੀ ਨਹੀਂ ਸਕਦਾ, ਕਿਉਂਕਿ ਨੰਦੀ ਸਿਰਫ ਭੋਲੇ ਸ਼ੰਕਰ ਲਈ ਹੈ।
ਹੂੰ। ਜੀ। ਹਾਂਜੀ।
ਜੀ ਮੈਂ ਤੁਹਾਨੂੰ ਦੱਸਣ ਲੱਗਿਆ, ਸ਼ਿੰਗਾਰ ਦਾ ਸਿਸਟਮ ਇਹ ਹੁੰਦਾ ਹੈ।
ਹਾਂ ਹਾਂ।
ਦੇਖੋ ਸਾਕਸ਼ਾਤ ਮਹਾਦੇਵ, ਤੂੰ ਦੇਖਦੇ ਦੇਖਦੇ ਰੂਪ ਚੇਂਜ ਹੋ ਜਾਣਾ, ਠੀਕ ਹੈ, ਰੂਪ ਚੇਂਜ ਹੋ ਜਾਣਾ।
ਹਾਂਜੀ।
ਦੂਜੀ ਗੱਲ, ਭੋਲੇ ਸ਼ੰਕਰ ਕਿਸ ਰੂਪ ਚ ਆਉਣਾ ਕਿਸੇ ਨੂੰ ਨਹੀਂ ਪਤਾ।
ਹੂੰ
ਦੂਜੀ ਗੱਲ, ਜਿਹੜਾ Shiv ਦੇ ਨਾਲ ਪ੍ਰੇਮ ਕਰਨ ਲੱਗਾ ਨਾ, ਉਹਨੂੰ ਕਿਸੇ ਦੁਨੀਆ ਤੋਂ ਕੋਈ ਲੈਣਾ ਦੇਣਾ ਨਹੀਂ ਹੁੰਦਾ। ਹੁਣ ਮੰਨ ਲਓ ਮੇਰੀ ਗੱਲ ਸੁਣੋ, ਮੈਨੂੰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ, ਠੀਕ ਹੈ।
ਹੂੰ
ਮੈਂ ਉਹ ਗੱਲ ਚੱਲ ਰਹੀ ਸੀ ਕਿ ਨੰਦੀ Shiv ਲਈ ਹੈ, ਠੀਕ ਹੈ, Shiv ਤੋਂ ਇਲਾਵਾ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ, ਪਾ ਸਕਦਾ ਕੋਈ ਨਹੀਂ ਪਾ ਸਕਦਾ।
ਹੂੰ ਹੂੰ। ਜੀ।
ਜੇ ਤੁਸੀਂ ਅੰਧੇ ਹੋ ਗਏ ਫਿਰ ਕਿਸੇ ਹੋਰ ਦੀ ਤੁਹਾਨੂੰ ਲੋੜ ਹੀ ਨਹੀਂ, ਜਿੱਥੇ ਮਰਜ਼ੀ ਭੱਜ ਲਓ, ਆਣਾ ਤਾਂ ਫਿਰ ਇੱਕੋ ਹੈ।
ਨਹੀਂ ਪਾ ਸਕਦਾ। ਜੀ।
ਹੁਣ ਮੰਨ ਲਓ ਅੱਜ ਮੇਰੀ ਵੈਲਿਊ Shiv ਨੇ ਪਾਈ ਹੈ, ਕਿਸੇ ਇਨਸਾਨ ਨੇ ਤਾਂ ਨਹੀਂ ਪਾਈ।
ਜੀ। ਹਾਂਜੀ। ਜੀ।
ਇਨਸਾਨ ਕੋਈ ਅੱਜ ਦੇ ਟਾਈਮ 'ਚ ਕਹਿਣਾ ਮਤਲਬ ਕੋਈ ਕਿਸੇ ਨੂੰ ਚੜ੍ਹਦਾ ਨਹੀਂ ਦੇਖ ਸਕਦਾ, ਦੇਖ ਸਕਦਾ ਨਹੀਂ ਦੇਖ ਸਕਦਾ।
ਹਾਂਜੀ। ਨਹੀਂ।
ਹਰ ਬੰਦਾ ਕਹਿੰਦਾ ਯਾਰ ਇਹ ਮੇਰੇ ਤੋਂ ਉੱਚਾ ਕਿਉਂ ਚਲੇ ਗਿਆ, ਇਹੀ ਹੁੰਦਾ ਹੈ।
ਹੂੰ। ਹਾਂਜੀ।
ਮਗਰ Shiv ਜੇ Shiv ਜਿੰਦੇ ਤੇ ਹੱਥ ਰੱਖ ਦਵੇ, ਉਹਨੂੰ ਕੋਈ ਨੀਚੇ ਗੇਰ ਨਹੀਂ ਸਕਦਾ।
ਹਾਂਜੀ।
ਤੇ ਇਸ ਕਰਕੇ Shiv ਦੇ ਅੱਗੇ ਝੁਕੋ, ਕਿਸੇ ਹੋਰ ਦੇ ਅੱਗੇ ਝੁਕਣ ਦੀ ਲੋੜ ਨਹੀਂ। ਜਿਹੜਾ ਮੇਰੀ ਗੱਲ ਸੁਣ, ਜਿਹੜਾ ਜਿਹੜੀ ਦੇਵੀ ਦੇਵਤਾ ਨੂੰ ਮੰਨਦਾ ਉਹਨੂੰ ਹੀ ਮੰਨੇ।
ਹੂੰ ਹੂੰ।
ਮੰਨ ਲਓ ਤੁਸੀਂ ਸਮਝੋ ਤੁਸੀਂ ਠਾਕੁਰ ਜੀ ਨੂੰ ਮੰਨ ਰਹੇ ਹੋ, ਠੀਕ ਹੈ।
ਹਾਂਜੀ।
ਮੰਨ ਲਓ ਤੁਹਾਡਾ ਕੋਈ ਕਾਰਜ ਨਹੀਂ ਹੋਇਆ, ਤੁਸੀਂ ਕਹਿਣ ਦਾ ਮਤਲਬ ਯਾਰ ਠਾਕੁਰ ਜੀ ਨੇ ਕੀਤਾ, ਭੋਲੇ ਸ਼ੰਕਰ ਕੋਲ ਮੈਂ ਚੱਲ ਜਾਵਾਂ, ਠੀਕ ਹੈ, ਤੇ ਆਪਾਂ ਉਸ 'ਚ ਗਲਤ ਆ।
ਹੂੰ। ਜੀ।
ਦੇਖੋ ਜਿਹਨੂੰ ਆਪਾਂ ਪਿਓ ਮੰਨਿਆ, ਜਿਹਨੂੰ ਆਪਣਾ ਆਰਾਧਿਆ ਮੰਨਿਆ, ਉਹ ਲੇਟ ਕਰੂਗਾ, ਉਹ ਤੁਹਾਡੀ ਪ੍ਰੀਖਿਆ ਲੈ ਰਿਹਾ।
ਹੂੰ ਹੂੰ
ਮਗਰ ਆਪਾਂ ਪ੍ਰੀਖਿਆ ਦੇ ਵਿੱਚ ਆਪਾਂ ਦੂਜੇ ਮਾਸਟਰ ਕੋਲ ਚੱਲ ਜਾਂਗੇ, ਦੂਜੀ ਮੈਡਮ ਕੋਲ ਚੱਲ ਜਾਂਗੇ, ਦੂਜੇ ਸਰ ਕੋਲ ਚੱਲ ਜਾਂਗੇ।
ਹੂੰ।
ਇੱਕ ਸਾਡੇ ਉਹ ਆਖਿਰ ਹਰ ਸਬਜੈਕਟ ਤੁਸੀਂ ਫਿਰ ਦਗਾਬਾਜ਼ੀ ਹੋ ਗਈ, ਆਪਾਂ ਨੂੰ ਛੱਡ ਕੇ ਜਾ ਨਹੀਂ ਸਕਦਾ।
ਅੱਛਾ, ਇਹ ਤਾਂ ਫਿਰ ਗਲਤ ਹੋ ਗਿਆ ਨਾ, ਇਹ ਤਾਂ ਫਿਰ ਦਗਾਬਾਜ਼ੀ ਹੋ ਗਈ।
ਉਹ ਤੁਹਾਨੂੰ ਪ੍ਰੀਖਿਆ ਲੈ ਰਿਹਾ, ਤੁਹਾਨੂੰ ਪੇਪਰ ਦਿੱਤਾ, ਤੁਸੀਂ ਕਹਿਣਾ ਏਦਾਂ ਸੁਣਾ ਇਹਦੇ ਮੇਰਾ ਕੰਮ ਖਰਾਬ ਹੀ ਹੈ, ਛੱਡੋ ਆਪਾਂ ਦੂਜੇ ਕੋਲ ਚੱਲਦੇ ਹਾਂ।
ਹਾਂਜੀ।
ਫਿਰ ਉਹ ਕਹਿੰਦੇ ਜੇ ਆਪਾਂ ਘਰ ਬਦਲੀ ਜਾਵਾਂਗੇ, ਆਪਣਾ ਕਹਿਣਾ ਮਤਲਬ ਪਰਿਵਾਰ ਬਦਲੀ ਜਾਵਾਂਗੇ, ਫਿਰ ਟਿਕ ਨਹੀਂ ਸਕਾਂਗੇ।
ਹਾਂਜੀ
ਇੱਕ ਨੂੰ ਬਣਾਓ।
ਹਾਂਜੀ ਹਾਂਜੀ ਹਾਂਜੀ।
ਹੁਣ ਮੰਨ ਲਓ ਮੇਰੀ ਭੋਲੇ ਸ਼ੰਕਰ ਦੇ ਨਾਲ ਯਾਰੀ ਵੀ ਹੈ ਤੇ ਰਿਸ਼ਤੇਦਾਰੀ ਵੀ ਹੈ, ਸਮਝੇ?
ਹੂੰ ਹੂੰ ਹੂੰ
ਪਿਓ ਵੀ ਹੈ ਤੇ ਮੇਰਾ ਯਾਰ ਵੀ, ਮੇਰਾ ਅਰਾਧਿਆ ਵੀ, ਸਭ ਕੁਝ ਹੈ।
ਹੂੰ ਹੂੰ
ਮੈਂ ਸਭ ਕੁਝ ਇਹਨੂੰ ਮੰਨਿਆ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਇਹ ਦੇਖੋ ਮੈਂ ਕਿਉਂ ਪਰਵਾਹ ਕਰਾਂ, ਮੇਰਾ ਕੋਈ ਹੈ ਹੀ ਨਹੀਂ।
ਹੂੰ।
ਮੈਂ ਕਿਸੇ ਨੂੰ ਆਪਣਾ ਯਾਰ ਨਹੀਂ ਸਮਝਦਾ, ਕਿਸੇ ਨੂੰ ਦੁਸ਼ਮਣ ਨਹੀਂ ਸਮਝਦਾ, ਸਾਰੇ Shiv ਹੀ ਹੈ।
ਜੀ।
ਕਿਉਂ ਮੈਂ ਕਿਸੇ ਨੂੰ ਕਿਉਂ ਸਮਝਾਂ? ਜਦ ਮੇਰਾ ਕਿਸੇ ਨੇ ਕਹਿਣਾ, ਮੇਰਾ ਕੀ ਵਿਗਾੜੂਗਾ? ਮੇਰਾ ਸ਼ੰਕਰ, ਮੇਰਾ ਡਮਰੂ ਵਾਲਾ ਹੈ ਮੇਰੇ ਨਾਲ। ਤੇ ਇਸ ਕਰਕੇ ਕਹਿੰਦੇ ਆਪਾਂ ਜਿੰਨਾ ਵੀ ਹੋ ਸਕੇ ਭੋਲੇ ਸ਼ੰਕਰ ਦੀ ਮੋਹ ਕਹਿੰਦੇ ਉਹਨੇ ਨਾਲ ਪਿਆਰ ਕਰੋ, ਕਿਸੇ ਹੋਰ ਨਾਲ ਕੀ ਕਰਨਾ।
ਹੂੰ ਹੂੰ। ਇਨਸਾਨ ਨਾਲ ਕੀਤੀ ਮੁਹੱਬਤ ਤਾਂ ਫਿਰ ਕਹਿੰਦੇ ਨੇ ਕਿ ਇਨਸਾਨ ਨਾਲ ਕੀਤੀ ਮੁਹੱਬਤ ਫਿਰ ਵੀ ਧੋਖਾ ਦੇ ਦਿੰਦੀ ਹੈ, ਪਰ ਰੱਬ ਨਾਲ ਕੀਤੀ ਮੁਹੱਬਤ ਤਾਂ ਹਮੇਸ਼ਾ ਮੁਕੰਮਲ ਰਹਿੰਦੀ ਹੈ।
ਨਹੀਂ, ਹਾਂ, ਪਰਮਾਤਮਾ। ਦੇਖੋ ਮੇਰੀ ਗੱਲ ਸੁਣੋ, ਮੈਂ ਜਦ ਦਾ ਇਹਨਾਂ ਨੇ ਮੈਨੂੰ ਆਪਣੇ ਚਰਨਾਂ 'ਚ ਲਾਇਆ, ਜਿੱਦਾਂ ਮੈਨੂੰ ਹੱਥ ਮੇਰਾ ਫੜਿਆ ਤੇ ਮੈਨੂੰ ਪਿੱਛੇ ਦੇਖਣ ਦੀ ਲੋੜ ਹੀ ਨਹੀਂ ਪਈ।
ਹੂੰ
ਮੈਂ ਨਹੀਂ ਘਬਰਾਉਂਦਾ, ਦੁਨੀਆ ਘਬਰਾ ਜਾਊਗੀ, ਮੈਂ ਨਹੀਂ ਘਬਰਾਊਂਗਾ, ਮੇਰਾ ਨਾਲ ਹੈਗਾ, ਸਮਝੇ?
ਹੂੰ।
ਇਸ ਦਰਬਾਰ ਦੇ ਵਿੱਚ ਤੁਹਾਨੂੰ ਦੱਸਦਾ, ਪਾਣੀ ਆਇਆ, ਠੀਕ ਹੈ, ਧੂਣ 'ਚ ਵੀ ਪਾਣੀ ਆ ਗਿਆ।
ਹਾਂਜੀ। ਹੂੰ ਹੂੰ।
ਲੋਕਾਂ ਨੇ ਕਹਿਣਾ ਮਤਲਬ ਕਿ ਮੇਰੇ ਬਾਰੇ ਉਲਟਾ ਸਿੱਧਾ ਬੋਲਣਾ ਸ਼ੁਰੂ ਕੀਤਾ ਕਈਆਂ ਨੇ।
ਇਹ ਕਦੋਂ ਦਾ ਇਨਸੀਡੈਂਟ ਹੈ?
ਇਹ ਜਦੋਂ ਪਿੱਛੇ ਪਿੱਛੇ ਪਾਣੀ ਨਹੀਂ ਆਇਆ ਸੀ, ਹਾਂ ਹਾਂ ਹਾਂ।
ਬਾੜ ਹੜ੍ਹਾਂ ਦੇ ਹਾਲਾਤ ਆਏ ਸੀ, ਹਾਂ।
ਤੇ ਹੁਣ ਮੇਰੀ ਗੱਲ ਸੁਣੋ, ਮੇਰੇ ਮਾਲਕ ਬੈਠਾ ਮੇਰੇ ਨਾਲ ਤੇ ਮੇਰਾ ਮਾਲਕ ਆ, ਮੇਰੀ ਲਾਜ ਰੱਖਦਾ। ਨਾਲੇ ਇਹ ਧੂਣਾ ਮੇਰਾ ਨਹੀਂ ਹੈ, ਮੇਰੇ ਭੋਲੇ ਦਾ ਹੈ, ਠੀਕ ਹੈ?
ਹੂੰ ਹੂੰ।
ਜਿੰਦਾ ਉਹਨੂੰ ਆਪਣੇ ਟੈਨਸ਼ਨ ਹੋਣੀ ਚਾਹੀਦੀ ਹੈ, ਉਹ ਆਪਣੇ ਆਪ ਕਰੂਗਾ। ਨਾਲੇ ਮੇਰੀ ਗੱਲ ਸੁਣੋ,
ਨਹੀਂ, ਉਸ ਵੇਲੇ ਕਿ ਧੋਣਾ ਕੀ ਬੁੱਝ ਗਿਆ ਸੀਗਾ, ਸਿਮ ਗਿਆ ਸੀ?
ਬੁੱਝ ਨਹੀਂ ਗਿਆ ਤੂੰ, ਨਹੀਂ ਧੂਣਾ ਬੁੱਝਿਆ ਨਹੀਂ ਸੀ, ਪਾਣੀ ਆਇਆ ਸੀ, ਪਾਣੀ ਆ ਗਿਆ ਸੀ, ਪਾਣੀ ਤਾਂ ਸਭ ਜਗ੍ਹਾ ਆ ਗਿਆ ਸੀ।
ਹਾਂ। ਓਕੇ।
ਤੇ ਪਾਣੀ ਤਾਂ ਆਣਾ ਹੀ ਆਣਾ ਹੀ ਹੈ, ਜਿੱਥੇ ਬਰਸਾਤ ਆਣੀ, ਪਾਣੀ ਹੈ, ਨੀਵਾਂ ਇਲਾਕਾ ਹੈ।
ਹਾਂਜੀ ਹਾਂਜੀ ਹਾਂਜੀ
ਭੋਲੇ ਸ਼ੰਕਰ ਬੈਠੇਗਾ, ਫਿਰ ਉਹਨਾਂ ਨੇ ਆਪਣੇ ਆਪ ਜੈ ਸ਼ੰਕਰ।
ਹਾਂਜੀ
ਜਦੋਂ ਫਿਰ ਮੈਂ ਜਦੋਂ ਹੋ ਗਿਆ 2-3 ਦਿਨ ਬਾਅਦ ਪੂਰਾ ਜੈ ਸ਼ੰਕਰ। ਏਦਾਂ ਹੁੰਦਾ ਹੈ, ਮਾਲਕ ਦੇ ਘਰ ਹੈ, ਮਾਲਕ ਦੇ ਦਰਬਾਰ ਹੈ।
ਹਾਂਜੀ।
ਲੋਕੀ
ਕਿਉਂਕਿ ਦੇਖਿਆ ਜਾਵੇ ਜਦੋਂ ਵੀ ਨੈਚੁਰਲ ਡਿਜ਼ਾਸਟਰ ਕਹਿ ਲਿਓ, ਕੁਛ ਨਾ ਕੁਛ ਏਦਾਂ ਦਾ ਜਦੋਂ ਹੁੰਦਾ ਨਾ, ਤਾਂ ਪਰਮਾਤਮਾ ਆਪਣੇ ਹੋਂਦ ਦਿਖਾਈ ਦਿੰਦਾ ਕਿਤੇ ਨਾ ਕਿਤੇ।
ਤੁਸੀਂ ਦੇਖੋ, ਮੈਂ ਤਾਂ ਇੱਕ ਚੀਜ਼ ਜਾਣਦਾ, ਜੋ ਤੁਸੀਂ ਜੇ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਤੇ ਤੁਹਾਡਾ ਬਾਲ ਬਾਕਾ ਵੀ ਨਹੀਂ ਕਰ ਸਕਦਾ।
ਹੂੰ। ਹਾਂਜੀ
ਤੁਹਾਡਾ ਲੱਖ ਤੁਹਾਡੀ ਛਵੀ ਖਰਾਬ ਨੂੰ ਕੋਈ ਕਰਨ ਨੂੰ ਕੋਸ਼ਿਸ਼ ਕਰੇ, ਤੁਹਾਡਾ ਕੁਝ ਨਹੀਂ ਵਿਗੜਨਾ। ਜੋ ਕਰੂਗਾ ਉਹ ਆਪੇ ਭੁਗਤੂਗਾ।
ਹਾਂਜੀ। ਸੋ ਆਪਾਂ ਅੱਗੇ ਪਹੁੰਚਦੇ ਹਾਂ ਕਿ ਜਦੋਂ ਤੁਸੀਂ ਕਿਹੜੇ ਕਿਹੜੇ ਮਤਲਬ ਤਿਉਹਾਰਾਂ ਦੇ ਵਿੱਚ ਕੋਈ ਖਾਸ ਤੁਸੀਂ ਇੱਥੇ ਕਰਦੇ ਹੋ ਜਾਂ ਜਸਟ ਇਹੀ ਹਮੇਸ਼ਾ ਚੱਲਦਾ
ਨਹੀਂ ਮਾਲਕ, ਮੈਂ ਤੁਹਾਨੂੰ ਕਿਹਾ ਹੁਕਮ ਦੇ ਨਾਲ ਹੁੰਦਾ ਹੈ।
ਤਿਉਹਾਰਾਂ ਦੇ ਵਿੱਚ ਵੀ?
ਆਹ ਤਿਉਹਾਰਾਂ 'ਚ ਵੀ ਹੁੰਦਾ, ਦੀਵਾਲੀ ਆ ਗਈ, ਦੀਵਾਲੀ ਨੂੰ ਵੀ ਹੋਣਾ।
ਜੇ ਮੰਨ ਲਓ ਕੋਈ ਏਦਾਂ ਦਾ ਟਾਈਮ ਆਵੇ, ਜਿਵੇਂ ਹੁਣ ਇਕਲਿਪਸ ਮਤਲਬ ਗ੍ਰਹਿਣ ਵਗੈਰਾ ਆਉਂਦੇ ਆ, ਉਦੋਂ ਕਪਾਟ ਬੰਦ ਹੁੰਦੇ, ਉਦੋਂ ਕਰਦੇ ਹੋ ਕਿ ਉਦੋਂ ਬੰਦ?
ਗ੍ਰਹਿਣ 'ਚ ਨਹੀਂ ਹੁੰਦੇ। ਹਾਂ, ਨਹੀਂ, ਹੋਰ ਨਹੀਂ ਬੰਦ ਹੁੰਦੇ। ਗ੍ਰਹਿਣ 'ਚ ਕਿੱਥੇ ਵੀ ਨਹੀਂ ਹੁੰਦਾ, ਮੰਦਰ ਨਹੀਂ ਖੁੱਲਣੇ ਭੋਲੇ ਸ਼ੰਕਰ ਨੂੰ ਫਿਰ ਨਹੀਂ ਕਰ ਸਕਦੇ।
ਓਕੇ। ਹੂੰ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਲੈ ਕੇ ਚੱਲਦੇ ਹੋ ਕਿ ਉਹ ਪੀੜਾ ਦੇ ਵਿੱਚ ਨੇ ਜਾਂ ਕਿੱਦਾਂ ਜਦੋਂ ਗ੍ਰਹਿਣ ਵਗੈਰਾ ਲੱਗਦੇ ਨੇ?
ਦੇਖੋ ਮੇਰੀ ਗੱਲ ਸੁਣੋ, ਉਹ ਵੀ ਸ਼ਰਾਬ ਦੇਖੋ ਸਭ ਮਿਲੇ ਹੋਏ ਹੈ, ਸ਼ਰਾਬ ਵੀ ਮਿਲੇ ਹੋਏ ਹੈ।
ਹਮ ਹੂੰ।
ਜੇ ਦੇਖੋ ਆਹ ਉਹ ਵੀ ਸੂਰਜ ਦੇਵ ਵੀ, ਚੰਦਰ ਦੇਵ ਵੀ ਹੈ, ਹੈ ਤੇ ਪਰਮਾਤਮਾ ਹੀ ਹੈ।
ਹਾਂਜੀ।
ਤੇ ਉਹਨਾਂ ਨੂੰ ਵੀ ਕਹਿਣ ਨਾਲ ਪੀੜਾ ਹੁੰਦੀ ਹੈ, ਹੁੰਦੀ ਨਹੀਂ, ਉਹ ਵੀ ਕਸ਼ਟ ਭੋਗ ਰਹੇ ਹੈ।
ਹੂੰ ਹੂੰ
ਮਗਰ ਕਹਿਣ ਦਾ ਮਤਲਬ ਆਪਾਂ ਜਿੰਨਾ ਹੋ ਸਕੇ ਗ੍ਰਹਿ ਦੇ ਵਿੱਚ ਪਰਮਾਤਮਾ ਦੀ ਸਮਝੇ ਬੈਠ ਕੇ ਮਾਲਾ ਜਾਪ ਕਰੀਏ, ਨਾਮ ਲਈਏ, ਠੀਕ ਹੈ, ਜਿੰਨਾ ਹੋਵੇ ਦਾਨ ਦਈਏ, ਠੀਕ ਹੈ, ਉਹਨਾਂ ਨੂੰ ਕਸ਼ਟ ਦੂਰ ਹੋਵੇ।
ਹੂੰ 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 ਹੂੰ।
ਦੇਖੋ ਉਹ ਪਰਮਾਤਮਾ ਆਪਾਂ ਉਹ ਸਾਡੇ ਲਈ ਕਰ ਰਹੇ ਹੈ। ਦੇਖੋ ਇੰਨੇ ਵੱਡੇ ਕਹਿਣਾ ਮਤਲਬ ਸੂਰਜ ਦੇਵ ਸਾਰੀ ਸ੍ਰਿਸ਼ਟੀ ਨੂੰ ਉਜਾਗਰ ਕਰ ਰਹੇ ਹੈ ਤੇ ਸਾਨੂੰ ਲਾਈਟ ਤੇ ਉਹੀ ਦੇ ਰਹੇ ਹੈ, ਨੈਚੁਰਲ ਲਾਈਟ ਤੇ ਉੱਥੋਂ ਹੀ ਆ ਰਹੀ ਹੈ।
ਜੀ। ਹਾਂਜੀ ਹਾਂਜੀ
ਸੋਲਰ ਵੀ ਅੱਜ ਕੱਲ੍ਹ ਚੱਲ ਰਹੀ ਹੈ, ਉੱਥੇ ਹੀ ਖਿੱਚ ਕੇ ਲਿਆ ਰਹੇ ਹੈ। ਫਿਰ ਤੇ ਗ੍ਰਹਿ ਦੇ ਵਿੱਚ ਕੀ ਹੁੰਦਾ ਹੈ ਮੇਨ, ਤੇ ਗ੍ਰਹਿ ਦੇ ਵਿੱਚ ਕੀ ਚੱਲਦਾ ਹੈ?
ਹਾਂਜੀ ਹਾਂਜੀ। ਹੂੰ ਹੂੰ।
ਗ੍ਰਹਿਣ ਦੇ ਵਿੱਚ ਇਹੀ ਉਥਲ ਪੁਥਲ ਹੀ ਚੱਲ ਰਹੀ ਹੁੰਦੀ ਹੈ ਉਸ ਵੇਲੇ
ਨਹੀਂ, ਗ੍ਰਹਿ ਦੇ ਵਿੱਚ ਹੁੰਦਾ, ਤੁਸੀਂ ਕਹਿਣਾ ਮੰਨ ਲਓ ਪਹਿਲੇ ਤੇ ਜਿਹੜੇ ਕੀ ਨਾਮ ਸੀ ਪ੍ਰੈਗਨੈਂਟ ਲੇਡੀ ਹੁੰਦੀ ਸੀ, ਉਹਨਾਂ ਨੂੰ ਤਾਂ ਪਰਹੇਜ਼ ਕਰਨਾ ਪੈਂਦਾ ਹੈ, ਠੀਕ ਹੈ।
ਕਾਫੀ ਸਾਰੇ। ਹਾਂਜੀ,
ਉਸ ਤੋਂ ਬਾਅਦ ਜ਼ਮੀਨ ਤੇ ਸਭ ਤੋਂ ਬੜੇ ਹੁੰਦਾ ਹੈ ਕਿ ਤੁਸੀਂ ਬਹਿ ਕੇ ਸਭ ਤੋਂ ਵਧੀਆ ਸਿਸਟਮ ਹੁੰਦਾ ਉਸ ਦਿਨ ਤੁਸੀਂ ਜਿਹੜਾ ਮੰਤਰ ਜਾਪ ਕਰ ਲਿਆ, ਉਹ ਵੈਸੇ ਹੀ ਜੈ ਸ਼ੰਕਰ ਹੋਏ ਨਹੀਂ, ਸਮਝੇ, ਸਿੱਧ ਹੋ ਜਾਂਦੇ ਆ ਉਹ ਮੰਤਰ ਵਗੈਰਾ ਜੋ ਵੀ ਆਪਾਂ ਕਰਦੇ
ਓਕੇ ਓਕੇ। ਅੱਛਾ, ਜਦੋਂ ਤੁਸੀਂ ਧੂਣੇ ਤੇ ਬਹਿੰਦੇ ਹੋ, ਜਦੋਂ ਤੁਸੀਂ ਸ਼ਿੰਗਾਰ ਕਰਨ ਤੇ ਬਹਿੰਦੇ ਹੋ, ਠੀਕ ਹੈ, ਇਹਨਾਂ ਦੋਨਾਂ ਟਾਈਮ ਦੇ ਵਿੱਚ ਤੁਹਾਡੀ ਇੰਟਰਨਲ ਜੋ ਸੋਲ ਹੈ, ਮੈਂਟੈਲਿਟੀ ਹੈ, ਮਾਈਂਡਸੈਟ ਹੈ, ਉਹ ਕਿਵੇਂ ਦਾ ਰਹਿੰਦਾ ਹੈ?
ਜੀ। ਮੈਂ ਤੁਹਾਨੂੰ ਕੀ ਕਹਿਣਾ, ਮੈਨੂੰ ਖੁਦ ਨਹੀਂ ਪਤਾ ਹੁੰਦਾ ਮੈਂ ਕਿੱਦਾਂ ਕਿਸ ਸਮੇਂ ਪਹੁੰਚਣਾ ਹੈ, ਸਮਝੇ।
ਓਕੇ,
ਤੁਹਾਡੇ ਸਾਹਮਣੇ ਮੇਰੀ ਗੱਲ ਸੁਣੋ, ਇਨਸਾਨ ਦੀ ਬੋਡੀ ਹਰ ਚੀਜ਼ ਚੱਲਦੀ ਹੈ, ਖਾਣ ਪੀਣ ਹੀ ਚੱਲਦੀ ਹੈ।
ਹਾਂਜੀ।
ਆਖਿਰ ਆਪਾਂ ਗੱਡੀ 'ਚ ਪੈਟਰੋਲ ਪਾਵਾਂਗੇ ਤੇ ਚੱਲੂਗੀ।
ਹੂੰ ਹੂੰ ਹੂੰ
ਤੁਸੀਂ ਦੇਖ ਲਓ, ਮੈਂ ਬੈਠਾ ਸਵੇਰੇ 10:15 ਤੋਂ ਲੈ ਕੇ ਜਦ ਤੱਕ ਪ੍ਰਭੂ ਦੀ ਇੱਛਾ ਹੈ ਉਦ ਤੱਕ, ਠੀਕ ਹੈ, ਨਾ ਪਾਣੀ ਨਾ ਕੋਈ ਚੀਜ਼ ਗ੍ਰਹਿਣ ਕਰਨੀ, ਸਮਝੇ।
ਹੂੰ ਹੂੰ
ਘਰੋਂ ਜੋ ਖਾ ਨਾ ਕੁਛ ਨਹੀਂ।
ਨਿੱਤ ਕਿਰਿਆ ਕੁਛ ਵੀ ਨਹੀਂ।
ਹੁਣ ਜਦੋਂ ਘਰ ਜਾਵਾਂਗਾ ਉਹਦੇ ਕੁਛ ਹੋਊਗਾ, ਬਸ ਉਸ ਤੋਂ ਪਹਿਲੇ ਕੁਛ ਨਹੀਂ।
ਓ ਵਾਓ, ਓਕੇ।
ਹੁਕਮ ਦੇ ਨਾਲ ਹੈ ਹਰ ਚੀਜ਼। ਜੇ ਬਾਬੇ ਕੋਲ ਚੱਲ ਬਹਿਣਾ, ਬਿਲਕੁਲ ਸੋਚੋ ਕੇ ਬਹਿਣਾ ਪੈਂਦਾ ਹੈ, ਹਰ ਚੀਜ਼ ਸਿਸਟਮ ਦੇ ਨਾਲ ਚੱਲਦਾ ਹੈ।
ਜੀ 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 ਜੀ। ਸੋ ਦਰਸ਼ਕਾਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਮਨੂ ਜੀ ਨੇ ਉਹ ਬਹੁਤ ਵਧੀਆ ਉਹਨਾਂ ਦੀ ਗੱਲਾਂ ਮੈਨੂੰ ਲੱਗ ਰਹੀਆਂ ਨੇ, ਬਹੁਤ ਸਾਨੂੰ ਵਧੀਆ ਤਰੀਕੇ ਨਾਲ ਗੱਲਾਂ ਦੱਸ ਰਹੇ ਨੇ, ਸ਼ਿੰਗਾਰ ਬਾਰੇ ਦੱਸ ਰਹੇ ਨੇ। ਔਰ ਤੁਹਾਨੂੰ ਆਪਾਂ Live ਸ਼ਿੰਗਾਰ ਵੀ ਦਿਖਾਇਆ ਕਿਸ ਤਰੀਕੇ ਨਾਲ ਹਲੇ ਤੱਕ ਉਹਨਾਂ ਦਾ ਸ਼ਿੰਗਾਰ ਚੱਲ ਰਿਹਾ ਹੈ, ਪਰ ਉਹਨਾਂ ਦਾ ਰੂਪ ਕਿਹੋ ਜਿਹਾ ਨਿਕਲੇਗਾ ਉਹ ਵੀ ਹਲੇ ਸਸਪੈਂਸ ਦੇ ਵਿੱਚ ਹੈ। ਸਸਪੈਂਸ ਵੀ ਕਿਉਂ? ਕਿਉਂਕਿ ਹਲੇ ਤੱਕ ਉਹਨਾਂ ਦਾ ਸ਼ਿੰਗਾਰ ਹੋ ਰਿਹਾ ਹੈ। ਔਰ ਜਿਸ ਤਰੀਕੇ ਨਾਲ ਮਨੂ ਜੀ ਨੇ ਦੱਸਿਆ ਕਿ ਜਦੋਂ ਉਹਨਾਂ ਦੀ ਪੂਰੇ ਸ਼ਿੰਗਾਰ ਜੋ ਕੰਪਲੀਟ ਹੋ ਜਾਂਦਾ, ਪੂਰਾ ਹੋ ਜਾਂਦਾ ਵਾ, ਉਹ 3D farm ਦੇ ਵਿੱਚ ਆ ਜਾਂਦਾ ਕਿ ਤੁਸੀਂ ਜਿੱਥੋਂ ਮਰਜ਼ੀ ਦੇਖੋ ਏਦਾਂ ਦਾ ਹੀ ਲੱਗੇਗਾ ਕਿ ਉਹ ਤੁਹਾਨੂੰ ਹੀ ਦੇਖ ਰਹੇ ਨੇ। ਸੋ ਇਹ ਸ਼ਿੰਗਾਰ ਵਾਲਾ ਜਿਹੜਾ ਸਾਡਾ ਇਹ ਐਪੀਸੋਡ ਹੈ, ਤੁਹਾਨੂੰ ਕਿੱਦਾਂ ਦਾ ਲੱਗਿਆ ਸਾਨੂੰ ਜ਼ਰੂਰ ਕਮੈਂਟਾਂ ਰਾਹੀਂ ਦੱਸਿਓ। ਤੇ ਮੈਂ ਦਰਸ਼ਕਾਂ ਨੂੰ ਇਹ ਜ਼ਰੂਰ ਗੁਜ਼ਾਰਿਸ਼ ਕਰੂੰਗੀ ਕਿ ਤੁਸੀਂ ਵੀ ਆਪਣੀ ਜ਼ਿੰਦਗੀ, ਰੁਝੇਵੀਂ ਜ਼ਿੰਦਗੀ ਤੋਂ ਟਾਈਮ ਕੱਢ ਕੇ ਇਹਨਾਂ ਥਾਵਾਂ ਤੇ ਆਓ, ਇਹਨਾਂ ਚੀਜ਼ਾਂ ਨੂੰ ਦੇਖੋ, ਐਕਸਪੀਰੀਅੰਸ ਕਰੋ, ਪਰਮਾਤਮਾ ਦੇ ਜਿਹੜੇ ਸਾਨਿਧਿ ਦੇ ਵਿੱਚ ਜੁੜੋ ਤਾਂ ਕਿ ਤੁਹਾਡਾ ਕਲਿਆਣ ਵੀ ਹੋ ਸਕੇ ਔਰ ਤੁਹਾਨੂੰ ਪਤਾ ਚੱਲੇ ਕਿ ਦੁਨੀਆ ਦੇ ਵਿੱਚ ਹੋਰ ਕੀ ਕੀ ਚੀਜ਼ ਨੇ, ਤੁਸੀਂ ਹੋਰ ਕੀ ਕੀ ਚੀਜ਼ ਤੋਂ ਕੀ ਕੀ ਸਿੱਖ ਸਕਦੇ ਹੋ, ਕਿਉਂਕਿ ਕਦਮ ਕਦਮ ਦੇ ਵਿੱਚ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ ਹੈ, ਜਾਣਨ ਨੂੰ ਵੀ ਮਿਲਦਾ ਹੈ ਔਰ ਲਾਈਫ ਆਲਸੋ ਇੱਕ ਲੈਸਨ ਹੀ ਹੈ। ਸੋ ਇੱਦਾਂ ਦੇ ਹੋਰ ਵੀ ਐਪੀਸੋਡਸ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਬਣੇ ਰਹੋ ਪੰਜਾਬ ਪ੍ਰਾਈਮ ਚੈਨਲ ਦੇ ਨਾਲ। ਧੰਨਵਾਦ।